ਜੇ ਗਿਆ, ਉਹ ਕਹਿੰਦਾ ਵੀ ਇਹ ਰਜ਼ੀਆ ਸੁਲਤਾਨਾ ਜਿਹੜਾ ਮਲੇਰਕੋਟਲੇ ਵਾਲੀ ਬੇਗਮ ਆ ਵੀ ਉਹਨਾਂ ਉੱਥੋਂ ਆਇਆ ਵਾ।
ਰਾਏਕੋਟ।
ਇਹ ਠੱਲ ਆ ਜਿਹੜੀ ਰਾਏਕੋਟ, ਆਪਾਂ ਜਿਵੇਂ ਰੇਸ਼ਾਂ ਵਗੈਰਾ ਕਰਦੇ ਨਾ ਜੀ।
ਰਾਏਕੋਟ, ਹਾਂਜੀ, ਹੱਥਾਂ ਦੀ ਬਣੀ ਹੋਈ ਹੈ ਵੀ।
ਅੱਛਾ ਜੀ।
ਆਹ ਤਾਂ ਕੋਈ ਦੋੜਾ ਦੇ ਕੇ ਗਿਆ ਸੀਗਾ ਦਾਣੇ ਢੱਕਣ ਵਾਲਾ, ਇਸ ਇਹ ਵੀ ਪਾਸੇ ਰੱਖਦੇ ਆ। ਕੋਈ ਐਡੇ ਐਡੇ ਦੋੜੇ ਸੀ ਜੀ ਦਾਣੇ ਢੱਕਣ ਨੂੰ, ਦੇਖੋ ਇਹਦੇ ਘਰੇ ਪਿਆ ਸੀ, ਉਹ ਦੇ ਗਿਆ।
ਇਹ ਠੱਲ ਜੀ ਜਿਹਦੇ ਉੱਤੇ ਰੇਸ਼ਾਂ ਲੱਗਦੀਆਂ ਬਲਦਾਂ ਦੀਆਂ ਨਾ ਜੀ।
ਹਾਂਜੀ ਹਾਂ, ਹੱਥ ਦਾ ਬਣੀ ਹੋਈ ਹੈ ਸਾਰੀ, ਅੱਸੀ ਨੱਬੇ ਸਾਲ ਪਹਿਲਾਂ।
ਹੱਥ ਦੀ ਬਣੀ ਹੋਈ ਹੈ ਸਾਰੀ।
ਇਹ ਇਹ ਸਿਆਲ ਪਿੰਡ ਤੋਂ, ਜ਼ਿਲ੍ਹਾ ਲੁ- ਲੁਧਿਆਣੇ ਤੋਂ ਆਈ ਵੀ ਹੈ, ਸੌ ਸਾਲ ਪੁਰਾਣੀ ਹੈ ਜੀ।
ਤੇ ਇਹ ਵੀ ਹੋਊ ਸੌ ਸਾਲ ਪੁਰਾਣੀ ਜੀ। ਇਹ ਵੀ ਸੌ ਸਾਲ ਪੁਰਾਣੀ ਹੋਊ ਜੀ, ਲੁਧਿਆਣੇ ਤੋਂ ਆਈ ਹੈ ਸਰਪੰਚ ਸਾਹਿਬ ਕੋਲੇ, ਸਿਆਲ ਪਿੰਡ ਤੋਂ।
ਸਿਆਲ ਸਿਆਲ ਪਿੰਡ ਤੋਂ ਆਈ ਵੀ ਹੈ।
ਦੇਖੋ, ਰਾਏਪੁਰ ਦੀਆਂ ਗੇਮਾਂ ਵਿੱਚ ਇਹ ਚੀਜ਼ ਬੜੀ ਮਸ਼ਹੂਰ ਹੁੰਦੀ ਸੀ ਨਾ।
ਹਾਂਜੀ ਹਾਂਜੀ, ਬਿਲਕੁਲ। ਕਿਤੇ ਦੇਖੋ ਇਹਦੇ ਕੋਈ ਮਤਲਬ ਕਿ ਟੁੱਚ ਨਹੀਂ ਲੱਗਿਆ ਵਾ, ਸਾਰਾ ਹੱਥ ਨਾਲ ਬਣੀ ਹੋਈ ਆ
ਹਾਂ,
ਸਾਰੇ ਹੱਥੀ ਆ ਉਹ।
ਉਹ ਸਮੇਂ ਦੀ।
ਹਾਂ, ਹੱਬਾਂ ਹੁੱਬਾਂ ਵੀ ਲੱਕੜ ਦੀਆਂ ਸਾਰੀਆਂ ਹਨਾ ਜੀ।
ਹਾਂਜੀ, ਬਹੁਤ ਤਕੜੀ ਕਲਾ ਸੀ, ਸਾਰਾ ਲੱਕੜ ਦਾ ਜੀ।
ਆ ਦੇਖੋ ਜੀ ਹੱਬਾਂ ਵਗੈਰਾ ਜਿਹੜੀਆਂ ਟਾਇਰਾਂ ਦੀਆਂ ਉਹ ਵੀ ਲੱਕੜ ਦਾ ਸਾਰਾ।
ਹਾਂ, ਬਹੁਤ ਸੋਹਣੀ ਮੇਰਾ ਰਥ ਬਣਾਇਆ ਬਣਾਇਆ ਵਾ ਜੀ। ਕਹਿੰਦੇ ਕਿੰਨੇ ਕਿੰਨੇ ਦੌੜਾਂ ਜਿੱਤੀਆਂ ਹੋਣਗੀਆਂ ਹੈ।
ਇਹ ਟੱਲੀ ਲੱਗੀ ਮਗਰ
ਹਾਂਜੀ, ਟੱਲੀਆਂ ਵੀ ਸੀਗੀਆਂ, ਟੱਲੀਆਂ ਵੀ ਸੀਗੀਆਂ,
ਆਹ ਦੇ। ਤੇ ਆਹ ਗੁਸਲਖਾਨਾ, ਗੁਸਲਖਾਨਾ ਇਹਨੂੰ ਕਹਿ ਜਾਂਦੇ ਨਾ।
ਸਾ- ਸਾਰੇ ਸ਼ੌਕ ਪੂਰੇ ਕੀਤੇ ਹੋਏ ਆ। ਹਾਂਜੀ,
ਤੇ ਸਰਪੰਚ ਸਾਹਿਬ ਨੇ ਬਿਲਕੁਲ ਪੁਰਾਣੇ ਜਿਵੇਂ ਪਹਿਲਾਂ ਘਰ ਹੁੰਦੇ ਸੀ ਚਵਾਰੇ, ਉਵੇਂ ਬਣਾਈ ਹੋਇਆ ਵਿਰਾਸਤ ਘਰ।
ਗੁਸਲਖਾਨਾ ਜੀ।
ਗੁਸਲਖਾਨਾ ਵੀ ਉਧਰ।
ਹਾਂਜੀ, ਗੁਸਲਖਾਨਾ ਹੀ ਹੁੰਦਾ, ਕਹਿੰਦੇ ਗੁਸਲਖਾਨਾ ਸੀ ਜੀ।
ਗੁਸਲਖਾਨਾ ਦਿਖਾਤਾ, ਗੁਸਲਖਾਨੇ ਕਹਿੰਦੇ ਆਪਣੇ ਹੁਣ ਬਾਥਰੂਮ ਕਹਿਣ ਲੱਗ ਗਏ।
ਹਾਂ
ਤੇ ਆਹ ਆ ਗਈ ਜੀ ਦਫ਼ਤਰ ਸਰਪੰਚ ਸਾਹਿਬ ਦਾ, ਕੁੱਲੀ।
ਹਾਂਜੀ, ਕੁੱਲੀ ਯਾਰ।
ਇਹਦੇ 'ਚ ਦਿਖਾਉਣੇ ਆ ਕੀ ਕੀ ਖਜ਼ਾਨਾ ਰੱਖਿਆ ਹੋਇਆ ਸਰਪੰਚ ਸਾਹਿਬ ਨੇ।
ਕੁੱਲੀ ਯਾਰ ਦੀ ਹੈ ਜੀ।
ਹੂੰ,
ਤੇ ਆਹ ਪੁਰਾਣਾ ਪੱਖਾ
ਇਹ ਕਿੱਸਾ ਆਪਣਾ ਰੂਪ ਬਸੰਤ ਦਾ ਕਿੱਸਾ ਜੀ, ਆਪਣੇ ਦਾਦੀਆਂ ਨਾਨੀਆਂ ਸੁਣਾਉਂਦੇ ਨੇ ਆਪਾਂ ਨੂੰ।
ਅੱਛਾ, ਹਾਂ, ਇਹ ਬਾਤਾਂ ਸੁਣਦੇ ਰਹੇ ਹਾਂ ਰੂਪ ਤੇ ਬਸੰਤ ਦੀਆਂ ਨਾ।
ਹਾਂ, ਉਹ ਬਿਪਤਾ ਪੈ ਗਈ ਉਹਨੂੰ, ਅਜੇ ਐ ਹੋ ਗਿਆ ਜਾਂ ਹੋ ਗਿਆ, ਉਹ ਜਿੱਥੇ ਆ ਜੀ।
ਹਾਂਜੀ, ਹਾਂ ਹਾਂ।
ਇਹ ਲਾਹੌਰ ਦੇ ਛਪੇ ਹੋਇਆ ਇਹ।
ਅੱਛਾ, ਲਾਹੌਰ ਦੇ ਛਪੇ ਹੈ ਜੀ ਇਹ?
ਹਾਂਜੀ, ਇੱਥੇ ਤਾਂ ਹੈ ਨਹੀਂ ਸੀ ਆਪਣੇ ਤੋਂ, ਹੱਥਾਂ ਨਾਲ ਅੱਖਰ ਬਣਾਉਂਦੇ ਸੀ ਜੀ ਨਾ, ਸਭ ਹੱਥਾਂ ਨਾਲ ਬਣਾਉਂਦੇ ਸੀ।
ਅੱਛਾ, ਹਾਂਜੀ। ਬਹੁਤ ਵੱਡਾ ਖਜ਼ਾਨਾ ਸਾਂਭੀ ਬੈਠੇ ਹੋ ਸਰਪੰਚ ਸਾਹਿਬ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਆਹ ਬਿੱਲ ਆ ਉਹ ਪੱਖੇ ਦਾ ਉੱਨੀ ਸੌ ਪਝੱਤਰ ਦਾ।
ਅੱਛਾ, ਬਿੱਲ ਵੀ ਸਾਂਭੀ ਬੈਠਾ ਹੈ।
ਦੁਕਾਨਾਂ ਦੁਕਾਨਾਂ ਹੀ ਖਤਮ ਹੋ ਗਈਆਂ।
ਆਹ ਦੇਖੋ ਜੀ ਉੱਨੀ ਸੌ ਪਝੱਤਰ ਦਾ ਪੱਖੇ ਦਾ ਬਿੱਲ, ਤੇ ਪੱਖਾ ਵੀ ਚਾਲੂ ਹਾਲਤ 'ਚ ਹੈ, ਬਿਲਕੁਲ ਗਾਰੰਟੀ 'ਚ ਹੈ।
ਹਾਂਜੀ, ਚੱਲੀ ਜਾਂਦਾ। ਹਾਂਜੀ,
ਇਹਦੀ ਅੱਡ ਰੀਲ ਕੱਢਾਂਗੇ ਇੱਕ ਅੱਡ ਰੱਖ ਲੈਣੀ।
ਹਾਂ,
ਆਹ ਕੀ ਚੀਜ਼ ਹੈ ਜੀ?
ਇਹ ਹੀਰ ਵਾਰਸ ਸ਼ਾਹ ਦੀ।
ਇਹ ਬਾਦਸ਼ਾਹ ਦੀ ਹੀਰ।
ਹਾਂ, ਸੌ ਸਾਲ ਪੁਰਾਣੀ ਆ, ਸਾਡੇ ਤਿੰਨ ਚਾਰ ਪੀੜ੍ਹੀਆਂ ਨੇ ਪੜ੍ਹੀ, ਹੁਣ ਹੱਥ ਲੱਗ ਗਈ ਜੀ।
ਹਾਂਜੀ
ਹਾਲ ਹਾਲਤ ਤਾਂ ਖਸਰੀ ਹੈ ਜੀ, ਪਰ ਫਿਰ ਵੀ ਠੀਕ ਆ, ਕੁੱਲ ਮਿਲਾ ਕੇ ਗੱਲਾਂ ਸੋਹਣੀਆਂ ਇਹ 'ਚ।
ਹਾਂਜੀ
ਹਾਂ,
ਹਾਂ,
ਸੰਸਕ੍ਰਿਤ ਫਾਰਸੀ ਵਿੱਚ ਇਹਦੇ ਬਹੁਤ ਲਫ਼
ਫਾਰਸੀ ਸ਼ਬਦ ਵਰਤੇ ਉਹਦੇ ਵਿੱਚ।
ਹਾਂਜੀ।
ਹਾਂ, ਬਹੁਤ ਲਫ਼ਜ਼ ਵਰਤੇ ਆ ਜੀ ਉਹ ਜੀ।
ਠੀਕ ਹੈ,
ਇੱਕ ਦੋ ਵਾਰੀ ਪੜ੍ਹੀਏ ਪੂਰੀ ਸਮਝ ਆ ਜਾਂਦੀ ਹੈ ਜੀ।
ਠੀਕ।
ਬਹੁਤ ਸੋਹਣੀ ਆ। ਇਹ ਉੱਨੀ ਸੌ ਪਝੱਤਰ ਦੀ ਵੋਟਰ ਸੂਚੀ ਸਾਡੇ ਪਿੰਡ ਦੀ।
ਇਹ ਵੋਟਰ ਸੂਚੀ ਆ ਗਈ ਉੱਨੀ ਸੌ ਪਝੱਤਰ ਦੀ।
ਕੱਲੇ ਬੁਰਜ ਦੀ ਜੀ, ਬੁਰਜ
ਹਾਂਜੀ, ਹਾਂ, ਬੁਰਜ ਗਿੱਲ।
ਉੱਨੀ ਸੌ ਪਝੱਤਰ ਦਾ ਹੁਣ ਤਾਂ ਇੱਕ ਹੀ ਬੰਦਾ ਵੋਟਰ ਸੂਚੀ ਵਾਲਾ ਹੋਣਾ ਨਹੀਂ ਨਾ ਜੀ,
ਗਿੱਲ ਦੀ।
ਹਾਂਜੀ, ਹੁਣ ਥੋ- ਕੋਈ ਕੋਈ ਰਹਿ ਗਿਆ ਜੀ।
ਹਾਂ,
ਇੱਕ ਅੱਧਾ ਹੀ ਹੋਊ ਕੋਈ ਹੋਇਆ ਕੰਮ।
ਹਾਂ ਹਾਂ ਹਾਂ,
ਭਾਈ ਦਾ ਲਾਲ
ਤੇ ਯਾਦਾਂ ਹੀ ਰਹਿ ਗਈਆਂ ਕੱਲੀਆਂ ਦੀਆਂ ਹੀ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਯਾਦਾਂ ਰਹਿ ਗਈਆਂ ਜੀ ਇਹ
ਹਾਂ, ਹੁਣ
ਹਾਂ,
ਵੋਟਰ ਸੂਚੀ ਬੁਰਜ ਗਿੱਲ ਪਿੰਡ ਦੀ।
ਕੋਈ ਕੋਈ ਨੌਂ ਦੀ ਲੋੜ ਪਈ ਜਾਂਦਾ, ਫਿਰ ਮੇਰੇ ਕੋਲੇ ਆ ਜਾਂਦੇ ਜੀ, ਫਿਰ ਮੈਂ ਭਾਲ ਭੂਲ ਕੇ ਦੱਸ ਦੇਣਾ।
ਹਾਂਜੀ, ਬਿਲਕੁਲ।
ਪਟਵਾਰ ਹਲਕਾ ਗੁੰਮਟੀ ਕਲਾਂ ਸੀਗਾ ਉਦੋਂ ਜੀ।
ਹਾਂ, ਉਦੋਂ ਗੁੰਮਟੀ ਕਲਾਂ ਸੀ, ਹੁਣ ਦਿਆਲਪੁਰਾ।
ਠੀਕ ਹੈ, ਬਹੁਤ ਵਧੀਆ। ਤੇ ਆਹ ਕੀ ਚੀਜ਼ ਹੈ ਜੀ?
ਇਹ ਸਰਪੰਚ।
ਇਹ ਮਹਾਨ ਕੋਸ਼ ਕਾਹਨ ਸਿੰਘ ਨਾਭਾ,
ਇਹ ਮਹਾਨ ਕੋਸ਼ ਕਾਹਨ ਸਿੰਘ ਨਾਭਾ ਦਾ ਲਿਖਿਆ ਹੋਇਆ
ਦੁਨੀਆ ਦੀ ਕੋਈ ਹਿਸਟਰੀ ਆ, ਇਹਦੇ 'ਚ ਆਪਾਂ ਲੱਭਣੀ ਆ ਕੋਈ ਗੱਲਬਾਤ ਭਾਲਣੀ ਆ, ਇਹ ਮਿਲ ਜਾਂਦੀ ਜੀ ਆਪਾਂ ਨੂੰ ਇਹਦੇ 'ਚ।
ਅੱਛਾ, ਹਾਂਜੀ, ਅੱਛਾ,
ਇਹ ਮਹਾਨ ਕੋਸ਼।
ਹਾਂ, ਇਹ
ਮਹਾਨ।
ਅਸੀਂ ਨਾਂ ਸੁਣਿਆ ਜੀ, ਦਰਸ਼ਨ ਅੱਜ ਕੀਤੇ ਆ, ਤੁਹਾਨੂੰ ਸਹੀ ਕਿੱਥੋਂ
ਪਿੱਥੋਂ ਦਾ ਹੀ ਸੀ, ਉੱਥੋਂ ਦਾ। ਠੀਕ ਆ ਜੀ, ਪਿੱਥੋਂ ਦਾ ਸੀ ਜੀ ਇਹ।
ਅੱਛਾ, ਕਿੱਥੋਂ ਦਾ ਸੀ ਇਹ?
ਦੇ?
ਰਾਮਪੁਰੇ ਤੋਂ ਜੀ?
ਹਾਂ, ਉੱਨੀ ਸੌ ਤੀਹ 'ਚ ਲਿਖਿਆ ਜੀ ਇਹ
ਅੱਛਾ
ਠੀਕ ਹੈ ਜੀ।
ਮਹਾਨ ਕੋਸ਼। ਤੇ ਇੱਥੇ ਉਹਨਾਂ ਦੇ ਆਹ ਆਹ ਬੰਦੇ ਸੀ ਜੀ
ਅੱਛਾ,
ਇਹ ਮਹਾਨ ਭਾਈ ਕਾਹਨ ਸਿੰਘ ਨਾਭਾ।
ਕਾਹਨ ਸਿੰਘ ਨਾਭਾ।
ਠੀਕ
ਉੱਥੇ ਪਿੱਛੋਂ ਦੇ ਬੰਦੇ ਆ ਜਾਂਦੇ, ਪੁੱਛਿਆ ਮੈਂ ਕਿ ਵੀ ਉਹਨਾਂ ਨੂੰ,
ਹਾਂਜੀ
ਅੱਛਾ।
ਉਹ ਮੈਕਲੇਫ ਨੇ ਵੀ ਇੱਥੇ ਸਿੱਖ ਇਤਿਹਾਸ ਤੇ ਖੋਜ ਕੀਤੀ ਸੀ ਇਹਦੇ ਘਰੇ।
ਹਾਂਜੀ,
ਅੱਛਾ ਜੀ।
ਉੱਥੇ ਕਹਿੰਦੇ ਵੀ ਕਮਰਾ ਜੀ ਰਹਿ ਗਿਆ ਹੁਣ, ਬਾਕੀ ਤੇ ਉੱਥੋਂ ਦੇ ਨਾਭੇ ਕੋਲੇ ਆ ਕੋਈ ਅਜਾਪਾਲ ਡੇਰਾ, ਉੱਥੋਂ ਦੇ ਮਾਲਕ ਆ ਇਹ।
ਹਾਂ। ਅੱਛਾ, ਇਹ ਸਰਪੰਚ ਸਾਹਿਬ ਜਿਹੜੇ ਸਵਰਗੀ ਮਾਤਾ ਬਲਵੀਰ ਕੌਰ ਜੀ।
ਹਾਂਜੀ, ਇਹ ਮਾਤਾ ਸੀ ਜੀ ਆਪਣੇ।
ਅੱਛਾ, ਇਹ ਤੁਹਾਡੇ ਮਾਤਾ ਜੀ ਸੀ।
ਹਾਂਜੀ ਹਾਂ, ਇਹਨਾਂ ਉਹ ਐਕਸਪਾਇਰ ਹੋ ਗਏ ਸੀ ਇਹ।
ਅੱਛਾ, ਦੋ ਹਜ਼ਾਰ ਅੱਠ ਦੇ ਵਿੱਚ।
ਹਾਂਜੀ ਹਾਂਜੀ। ਆਹ ਲੋਕਾਂ ਦੇ ਵਿਆਹ ਦੇ ਕਾਰਡ ਜਿਹੜਾ ਕੋਈ ਪੰਦਰਾਂ ਸਾਲ ਪੁਰਾਣਾ, ਕੋਈ ਵੀਹ ਸਾਲ ਪੁਰਾਣਾ,
ਪੁਰਾਣੇ ਵਿਆਹ ਦੇ ਕਾਰਡ ਆ ਗਏ
ਅੱਛਾ।
ਹਾਂ ਉਹ ਵੀ ਸਾਂਭਦੇ ਆਏ ਅਸੀਂ।
ਪਹਿਲਾਂ ਇਸ ਸਾਹਿਬ।
ਹੂੰ ਹੂੰ
ਹੈਂ, ਉਹਨਾਂ ਕੋਲ ਬੇਸ਼ੱਕ ਨਾ ਹੁਣ।
ਤੇ ਆ ਕੀ ਚੀਜ਼ ਹੈ ਜੀ? ਬੁਰਜ ਗਿੱਲ ਨਕਸ਼ਾ ਜੀ।
ਇਹ ਨਕਸ਼ਾ ਪਿੰਡ ਬੁਰਜ ਗਿੱਲ ਦੇ ਕਿੰਨੀ ਆਬਾਦੀ ਆ, ਕਿੰਨੇ ਆ, ਇਹ ਸਾਰਾ ਮਤਲਬ ਕਿ ਆਹ ਡਾਇਰੀ ਲਿਖਦਾ ਮੈਂ ਨੱਬੇ ਤੋਂ ਜੀ।
ਹੂੰ
ਹਾਂ ਆ ਭਈਆ ਨੱਬੇ ਤੋਂ ਸ਼ੁਰੂ ਕੀਤੀ ਹੈ ਮੇਰੇ, ਹਜੇ ਵੀ ਲਿਖਦਾ ਮੈਂ ਡੇਲੀ, ਹੁਣ ਵੀ ਲਿਖਦਾ ਮੈਂ।
ਡਾਇਰੀ ਨਾਲ ਜਿਹੜਾ ਉੱਨੀ ਸੌ ਨੱਬੇ ਤੋਂ। ਠੀਕ ਹੈ ਜੀ।
ਅੱਛਾ
ਵਿਚਾਰ ਵਿਚਾਰ ਮੇਰੇ ਤਰਕਸ਼ੀਲ ਆ ਦੇ
ਇਹ ਲਿਖਣ ਦਾ ਸ਼ੌਕ ਵੀ ਹੈ। ਠੀਕ
ਅੱਛਾ
ਸਾਰੇ ਤਰਕਸ਼ੀਲ ਹੀ ਆ।
ਹੈ। ਐ ਜੀ ਖਜ਼ਾਨਾ ਲੁਕੋਈ ਬੈਠੇ।
ਇਹ ਮੇਰੇ ਦਾਦੇ ਦਾ ਪਾਸਪੋਰਟ ਆ ਜੀ।
ਅੱਛਾ, ਲਓ ਜੀ, ਦਾਦਾ ਜੀ ਦਾ ਪਾਸਪੋਰਟ
ਅੱਛਾ
ਹਾਂ
ਵੀ ਲੈ ਲਿਆ ਸਰਪੰਚ ਸਾਹਿਬ। ਇਹ ਕਦੋਂ ਬਣਿਆ ਸੀਗਾ ਜੀ?
ਇਹ ਉੱਨੀ ਸੌ ਇਕੱਤੀ ਦਾ ਜੀ।
ਉੱਨੀ ਸੌ ਇਕੱਤੀ ਦਾ ਬਣਿਆ ਸੀਗਾ ਪਾਸਪੋਰਟ
ਹਾਂਜੀ, ਇਹ ਸੰਘਈ ਬਣ ਕੇ ਆਇਆ।
ਸਰਪੰਚ ਸਾਹਿਬ ਜੀ ਦਾਦਾ ਅਮਰ ਸਿੰਘ ਜੀ।
ਹਾਂਜੀ, ਅਮਰ ਸਿੰਘ।
ਠੀਕ ਹੈ ਜੀ,
ਹਾਂ, ਆਹ ਫੋਟੋ ਉਹ ਤੋਂ ਲਈ ਹੋਈ ਹੈ ਜੀ।
ਬਹੁਤ ਸੋਹਣਾ ਇਹ ਨਾ ਦਾਦਾ ਜੀ।
ਹਾਂ, ਆਹ ਥੱਲੇ ਵਾਲੀ ਫੋਟੋ। ਹਾਂ, ਇਹ ਸਾਡੀ ਬੰਸਾਵਲੀ ਆ, ਸਾਡਾ ਪਿਛਲਾ ਪਿੰਡ ਧੂਰਕੋਟ ਆ ਅਵੇ।
ਹਾਂਜੀ, ਠੀਕ ਹੈ ਵੀ ਕਿੱਥੋਂ ਕਿੱਥੋਂ ਤੁਸੀਂ ਕਿਹੜੇ ਕਿਹੜੇ ਪਿੰਡ ਆ ਗਏ?
ਅੱਛਾ।
ਹਾਂ, ਧੂਰਕੋਟ ਪਿਛਲਾ ਪਿੰਡ ਹੈ, ਉੱਥੋਂ ਵਸਿਆ ਹੋਇਆ।
ਤੇ ਆ ਪਿੰਡ ਬੁਰਜ ਗਿੱਲ ਦੇ ਸਰਪੰਚਾਂ ਦੀ ਸੂਚੀ ਆ ਜੀ।
ਹਾਂਜੀ, ਇਹ ਸਰਪੰਚਾਂ ਦੀ ਸੂਚੀ ਜਦੋਂ ਬਣਿਆ, ਜਦੋਂ ਉਦੋਂ ਬਣਨ ਲੱਗਿਆ ਤਰਵੰਜਾ ਤੋਂ।
ਠੀਕ ਹੈ, ਉੱਨੀ ਸੌ ਤਰਵੰਜਾ ਤੋਂ ਹੁਣ ਤੱਕ ਦੀ ਸਾਰੀ ਸੂਚੀ ਹੈ ਜੀ।
ਪਹਿਲਾ ਸਰਪੰਚ ਤਰਵੰਜਾ 'ਚ ਬਣਿਆ ਜੀ ਆਪਣੇ, ਕਿਤੇ ਵੀ ਆ ਜਿਹੜੀ ਚੋਣ ਹੀ ਆਪਣੇ ਤਰਵੰਜਾ 'ਚ ਹੋਈ ਆ।
ਅੱਛਾ, ਹਾਂਜੀ ਹਾਂਜੀ। ਹਾਂ ਹਾਂ
ਤਰਵੰਜਾ ਜੀ ਆਪਣੇ ਤਾਂ ਸਰਪੰਚੀ ਦੀਆਂ ਹੋਣ ਲੱਗਿਆ।
ਹਾਂ, ਪੰਚਾਇਤ ਐਕਟ ਜਿਹੜੀ ਹੋਈ ਆ।
ਹਾਂ, ਪਹਿਲਾਂ ਤੋਂ ਬਾਅਦ ਰਾਜਸਥਾਨ 'ਚ ਸੀਗੇ।
ਹਾਂਜੀ ਹਾਂਜੀ, ਪੰਚਾਇਤੀ ਐਕਟ ਹੀ ਹੈ।
ਤੇ ਇਹ ਕੁੱਲੀ ਦੇਖੋ, ਬਿਲਕੁਲ ਪੁਰਾਣੇ ਸਮੇਂ ਦੀ, ਉਸ ਹਿਸਾਬ ਦੇ ਬਾਰੀਆਂ ਖਿੜ ਲੱਗੀਆਂ, ਦਰਵਾਜ਼ੇ ਦੇਖੋ ਉਵੇਂ ਬਣਾਏ
ਹਾਂ ਹਾਂ।
ਹਾਂਜੀ, ਸੇਮ ਉਹੀ ਚੀਜ਼ ਬਣਾਈ ਹੈ ਸਾਰੀ।
ਹੋਏ ਆ ਤੇ ਉਹੀ ਮੰਜੇ ਪੁਰਾਣੇ, ਬੈੱਡ ਤੇ ਕਣਸਾਂ ਵਗੈਰਾ ਹਨਾ।
ਹਾਂਜੀ ਹਾਂਜੀ ਹਾਂਜੀ
ਬਹੁਤ ਸੋਹਣਾ ਜੀ। ਆਹ ਦਰਵਾਜ਼ਾ ਦੇਖੋ ਪੁਰਾਣਾ, ਇਹ ਵੀ ਕਿਤੋਂ ਮਿਲਿਆ ਕਿ ਸੀਗਾ ਤੁਹਾਡੇ ਕੋਲ?
ਹਾਂਜੀ, ਮਿਲੇ ਆ, ਮਿਲੇ ਆ ਜੀ। ਉਹ ਭਿੱਖੀ ਹੈਗੀ ਆ ਦੁਕਾਨਾਂ ਵੈਸੇ ਲੈਣੀ ਆ।
ਅੱਛਾ, ਪੁਰਾਣੇ ਦਰਵਾਜ਼ਾ ਨਹੀਂ।
ਹਾਂ, ਭਿੱਖੀ ਹੈਗੀ ਆ ਜੀ, ਉਹੀ ਕੰਮ ਕਰਦੇ ਬੰਦੇ, ਕੋਈ ਨਾ ਪਿਆ ਰਹਿਣ ਦੇ ਜੀ, ਖੁੱਲ੍ਹੇ ਰਹਿੰਦਾ ਕੁਝ।
ਠੀਕ ਹੈ ਜੀ। ਤੇ ਇੱਧਰ ਖੂਹ ਆ ਗਿਆ ਜਿਵੇਂ ਨਾ।
ਹਾਂ, ਇਹ ਮਾਡਲ ਬਣਾਇਆ ਹੋਇਆ ਜੀ।
ਹਾਂ, ਇਹਦਾ ਮਾਡਲ ਹੈ ਜੀ।
ਹਾਂ, ਤੇ ਉਹ ਹੈਗਾ ਲੋਡ ਜੋਗਰਾ ਪੂਰੀ ਕਰਦਾ, ਵੀਹ ਪੱਚੀ ਫੁੱਟ ਹੈਗਾ ਜੀ।
ਅੱਛਾ ਅੱਛਾ ਜੀ।
ਹਾਂ
ਬਾਕੀ ਮਾਡਲ ਵੀ ਹੈ
ਮਾਡਲ ਵੀ ਪੂਰਾ ਓਰੀਜਨਲੀ ਬਣਾਇਆ ਖੂਹ ਨਾ ਜਿਵੇਂ।
ਹਾਂ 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 ਹਾਂ।
ਬਾਕੀ ਐਂ ਲੱਗਦਾ ਹੈਗਾ ਵਾ।
ਇਧਰ ਆਲਣੇ ਵਗੈਰਾ ਜਿਹੜੇ ਬੀੜਾ ਬੁਣਦਾ ਨਾ।
ਨਹੀਂ, ਬਹੁਤ ਕੁੜੀਆਂ ਫੋਟੋਆਂ ਖਿੱਚਦੀਆਂ ਜੀ ਇੱਥੇ।
ਅੱਛਾ, ਪਾਣੀ ਵੀ ਹੈ ਵਿੱਚ ਹੀ।
ਹਾਂਜੀ ਹਾਂਜੀ, ਪਾਣੀ ਸਾਰਾ ਕੁਛ ਆ ਜੀ।
ਲਓ,
ਹੈ ਨਹੀਂ।
ਵਾਹ ਜੀ ਵਾਹ।
ਹਾਂ, ਪਾਣੀ ਆ, ਇੱਥੋਂ ਖਰੀਦਦੇ ਆ ਸਾਰੇ, ਸੀਨ ਸੂਨ ਬਣਾਉਂਦੇ ਆ ਸਾਰੇ।
ਅੱਛਾ, ਇਹਨੂੰ ਕੀ ਕਹਿੰਦੇ ਜਿਹੜਾ ਬਾਲਟ ਆਹ ਬਾਲਟੀ ਦਾ ਬਾਈ ਇਹਨੂੰ?
ਇਹਨੂੰ ਡੋਲ ਕਹਿੰਦੇ ਸੀ ਜੀ, ਇਹ ਤਾਂ ਬਾਲਟੀ ਆ ਉਹਦੀ ਆਪਣੀ ਰਬੜ ਦੀ ਜੀ, ਕੋਈ ਡਰਾਈਵਰ ਨੇ ਲਿਆ ਕੇ ਦਿੱਤੀ ਸੀ ਉਹਦੇ ਗਲੇ ਨਾਲ, ਉਹ ਡੋਲ ਹੁੰਦੇ ਸੀ ਉਹ।
ਰਬੜ ਦੀ। ਅੱਛਾ, ਉਹ ਡੋਲ ਹੁੰਦੀ। ਠੀਕ ਹੈ ਜੀ। ਲਓ ਜੀ, ਚੱਲਦੀ ਹਾਲਤ 'ਚ ਖੂਹ ਆ ਇਹ ਬਿਲਕੁਲ।
ਹਾਂ
ਸਰਪੰਚ ਸਾਹਿਬ ਨੇ ਆਪਣੇ ਵਿਰਾਸਤੀ ਘਰ 'ਚ ਬਣਾਇਆ ਹੋਇਆ।
ਇਹ ਸ਼ੌਂਕ ਲਈ ਬਣਾਇਆ ਹੈਗਾ, ਪਰ ਚੱਲਦੀ ਹਾਲਤ ਦੇ ਵਿੱਚ ਆ।
ਹਾਂ, ਆ ਇਹਨੂੰ ਪਿਆ ਕੋਲੇ ਆ ਦੇਖੋ, ਹੈਂ ਕੋਲੇ ਤੋੜੇ ਪਏ ਆ ਉਹ ਜਿਵੇਂ।
ਇਹਨੂੰ ਇਹਨੂੰ ਦਾ ਕਿਹਨੂੰ ਕਿਹਨੂੰ ਪਤਾ, ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ।
ਹਾਂਜੀ, ਬਿਲਕੁਲ ਬਿਲਕੁਲ।
ਅੱਜ ਕੱਲ੍ਹ ਤਾਂ ਚੱਕਣੋਂ ਹੀ ਹਟ ਗਏ ਭਾਰੀ, ਇਨੂੰ ਦਾ ਵਰਤਣੇ ਕਿਹਨੇ ਆ।
ਹਾਂ
ਤੇ ਆਹ ਆ ਗਈ ਲਟੈਣ
ਹਾਂ, ਆ ਅਸੀਂ ਤੁਸੀਂ ਫੜਦੇ ਰਹੇ ਹੋਵੋਗੇ ਜੀ, ਫੜਦੇ ਫੜਿਆ ਨਾ।
ਚਿੜੀਆਂ, ਇਹ ਬਹੁਤ ਫੜੀਆਂ ਜੀ।
ਹਾਂ,
ਇਹ ਮੈਂ ਹੁਣ ਆਪਣੇ ਬੱਚੇ ਦੀ ਵੀਡੀਓ ਵੀ ਬਣਾਈ ਸੀਗੀ ਚਿੜੀਆਂ ਫੜਦੇ ਦੀ, ਤੇ ਉਹ ਕਹਿੰਦਾ ਐਂ ਫੜਦੇ ਹੁੰਦੇ, ਮਾਂ ਹੀ ਫੜਦੇ ਹੁੰਦੇ ਸੀ।
ਅੱਛਾ ਅੱਛਾ, ਹਾਂਜੀ ਹਾਂਜੀ। ਇਹ ਆਪਣੇ ਘਰ ਹੁੰਦੇ ਸੀ ਜੀ, ਬਹੁਤ ਵਧੀਆ, ਵੀਹ ਵੀਹ ਫੁੱਟ ਦੀਆਂ ਲੱਟਣਾਂ ਹੁੰਦੀਆਂ ਸੀ ਆਪਣੇ ਘਰਾਂ 'ਚ।
ਲਟੈਣ, ਹਾਂ, ਇਹਦਾ ਲਟੈਣਾ ਵੀ ਦੇਖੀ ਜੀ ਆਪਾਂ।
ਇਹਨਾਂ ਦੇ ਸਤੀਰ ਹੁੰਦੇ ਸੀ, ਸਤੀਰਾਂ ਤੇ ਕੜੀਆਂ ਹੁੰਦੀਆਂ ਸੀ, ਫੇਰ ਜਾ ਕੇ ਮਤਲਬ ਕਿ ਘਰ ਬਣਦਾ ਸੀ।
ਠੀਕ ਹੈ ਜੀ।
ਕੱਚੇ ਵਿਸ਼ਵਾਸ ਲੋਕਾਂ 'ਚ ਬਹੁਤ ਸੀ।
ਬਹੁਤ ਸੀਗਾ ਜੀ। ਹਾਂ,
ਹਾਂ, ਹੁਣ ਤਾਂ ਪੱਕਿਆਂ ਤੋਂ ਡਰੀ ਜਾਂਦੇ ਆਪਾਂ।
ਇਹ ਕਣਸਾਂ ਆ ਗਈਆਂ ਜੀ ਪੁਰਾਣੀਆਂ ਲੱਕੜ ਦੀਆਂ ਹੁੰਦੀਆਂ ਸੀ।
ਹਾਂਜੀ, ਇਹ ਪੁਰਾਣੀ ਦੇਖੋ ਲੱਕੜ ਦੀ ਟਾਂਡਾ ਹੌਲੀ ਹੌਲੀ ਐ ਲੱਕੜ ਆ ਜੀ ਇਹ।
ਹਾਂ, ਟਾਂਡ ਕਹਿੰਦੇ ਆ। ਹਾਂ ਜੀ, ਇਹ ਕਣਸੀ ਕਹਿੰਦੇ ਨੇ, ਮੈਂ ਜੀ ਟਾਂਡ ਵੀ ਕਹਿੰਦੇ।
ਹਾਂ, ਹੌਲੀ ਤਰੱਕੀ। ਹਾਂਜੀ, ਕੰਸ ਕਹਿੰਦੇ, ਟਾਂਡ ਵੀ ਕਹਿੰਦੇ ਆ।
ਤੇ ਖੁੰਡੇ ਇਹਦਾ ਅੱਜ ਵਾਲੇ ਆਏ ਆ, ਗੁੱਡੀ ਬਣਾਈ ਹੋਈ ਹੈ ਜੀ ਇਧਰ।
ਹਾਂ, ਆਹ ਗੁੱਡੀਆਂ ਗੁੱਡੀਆਂ ਦੇ ਖੇਡਣ ਵਾਲੀ ਗੁੱਡੀ ਬਣਾਈ ਵੀ ਹੈ ਜੀ, ਦੱਬਲੀ ਕਬੀਲਦਾਰੀ ਨੇ।
ਤੇ ਆਹ ਸਾਡੇ ਹੀ ਪਏ ਰਹੇ ਆ ਬਹੁਤ ਟਾਈਮ ਜੀ। ਇਹ 'ਚ ਬੱਲਬ ਲੱਗਿਆ ਫੁੱਟ ਗਿਆ, ਬੱਲਬ ਫੁੱਟ ਗਿਆ ਹੋਣਾ ਜੀ।
ਹਾਂ, ਬਣਾਏ ਬਲਬਾਂ ਨੇ ਬਣਾਇਆ ਵੀ ਜੀ। ਹਾਂਜੀ ਹਾਂ, ਬਲਬ ਫੁੱਟ ਗਿਆ ਇਸ ਵਾਰ ਪਤਾ ਸੀ।
ਤੇ ਇੱਧਰ ਸਰਪੰਚ ਸਾਹਿਬ ਨੇ ਪੱਖਾ ਵੀ ਚਲਾਤਾ।
ਹਾਂ ਹਾਂਜੀ, ਪੱਖਾ ਜੀ, ਝੂਲਾ ਕਹਿੰਦੇ ਪੱਖਾ।
ਇਹਨੂੰ ਪੱਖਾ ਹੀ ਕਹਿੰਦੇ ਜੀ। ਹਾਂਜੀ, ਦੇਖੋ ਹਵਾ ਬਾਹਰ ਤੱਕ ਆ ਰਹੀ ਹੈ, ਏਸੀ ਨੂੰ ਫੇਲ ਕਰਦਾ ਹੈ।
ਹਾਂ
ਹਵਾ ਹਵਾ ਵੀ ਪੂਰੀ ਦੇ ਰਿਹਾ, ਇਹ ਨਹੀਂ
ਹਾਂ,
ਉਹੀ ਤਾਂ ਮੈਂ ਨਾ।
ਵੀ ਕਿਤੇ ਵੈਸੇ ਹੋਵੇ ਨਾ ਸ਼ੋਅ ਵਾਸਤੇ।
ਇਹ ਸਰਕਾਰੀ ਦਫ਼ਤਰਾਂ 'ਚ ਹੁੰਦੇ ਸੀ ਉਸ ਸਮੇਂ ਤੇ ਜੀ।
ਹਾਂ ਜੀ,
ਹਾਂ, ਕੋਈ ਆਪਣੇ ਗੁਲਾਮਾਂ ਤੋਂ ਖਿਚਾ ਲੈਂਦੇ ਜਾਂ ਕੋਈ ਨੌਕਰ ਰੱਖੇ ਹੁੰਦੇ।
ਹਾਂ ਜੀ, ਬਹੁਤ ਵਧੀਆ।
ਆ ਚੱਕੀ ਵੀ ਚਾਲੂ ਹਾਲਤ ਦੇ ਵਿੱਚ
ਚੱਕੀ ਚਾਲੂ ਹੈ ਜੀ, ਸਾਰੇ ਚਾਲੂ, ਚਰਖੇ ਵੀ ਚਾਲੂ ਹੈ ਜੀ।
ਛੱਤ ਟਾਈਲਾਂ ਦੀ ਪਾਈ ਹੋਈ ਹੈ ਨਾ ਜੀ,
ਹੈਂ ਨਹੀਂ, ਇਹ ਆਪਣੇ ਇਹ ਹੈਗਾ ਜੀ ਸਰਕੀ ਵਾਲਾ,
ਸਿਰਕੀ ਲੈਣਾ ਸਿਰਕੀ ਵਾਲਾ।
ਸਿਰਕੀ ਵਾਲਾ,
ਕੜੀ ਵਾਲਾ ਉਧਰ ਸਾਨੂੰ ਕੜੀ ਉਧਰ ਦਿਖਾਉਣਾ, ਇਹ ਸਰਕੀ ਵਾਲਾ ਜੀ।
ਸਿਰਕੀ ਵਾਲੀ ਛੱਤ ਹੈ। ਛੱਤਾਂ ਵੀ ਅੱਡੋ ਅੱਡ ਪਾਈਆਂ ਹੋਈਆਂ, ਪੁਰਾਣੀਆਂ ਸੀਗੀਆਂ।
ਹਾਂਜੀ ਹਾਂਜੀ, ਪੁਰਾਣੀ ਓਲਡ।
ਤੇ ਚੱਕੀ ਵੀ ਚਾਲੂ ਹਾਲਤ ਦੇ ਵਿੱਚ ਆ।
ਹਾਂ ਜੀ,
ਹਾਂਜੀ ਹਾਂਜੀ, ਇਹ ਪਾਰਟ ਲਿਖਿਆ ਸਾਰੇ ਜੀ,
ਹੂੰ
ਠੀਕ ਹੈ। ਚੱਕੀ ਦੇ ਪਾਰਟ ਤੇ ਇਹਦੇ ਚਰਖੇ ਦੇ,
ਇਹ ਚੱਕੀ ਦੇ ਪਾਰਟ ਤੇ ਚਰਖੇ
ਹੂੰ
ਆਹ ਚਰਖੇ ਦੇ ਪਾਰਟ ਹੈ।
ਦੇ ਪਾਰਟ ਆ, ਕਿਉਂ ਆਪਾਂ ਚਰਖਾ ਤਾਂ ਬੋਲ ਹੀ ਦਿੰਦੇ ਆ।
ਤੇ ਆਹ ਚਰਖਾ ਤਾਂ ਆਪਣੇ ਮਤਲਬ ਘੱਟ ਹੀ ਚੱਲਦਾ, ਚਰਖੀ ਇਹ ਪੁਰਾਣੀ ਹੈ ਇਹ ਵੀ।
ਇਹ ਚਰਖੀ ਆ, ਚਰਖੀ ਬੋਲ। ਹਾਂ, ਕੱਤਨੇ ਕਿਵਿਤ ਬੋਲਦੀ, ਚਰਖਾ ਬੋਲੀਆਂ ਪਾਵੇ।
ਹਾਂਜੀ,
ਹਾਂ, ਤੇਰੀ ਚਰਖੀ ਟੁੱਟ ਗਈ ਕਹਿੰਦੀ ਵੀ ਆਇਆ ਸੀ Song ਨਾ
ਤੇ ਆਹ ਬਾਗ ਵਗੈਰਾ ਆ ਗਏ ਨਾ ਜੀ,
ਹਾਂਜੀ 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 ਹਾਂਜੀ, ਚਰਖੀ ਟੁੱਟ ਗਈ ਮਾਲ ਫਿਰ ਮੈਂ ਕੱਤਾਂ ਕਿਨਾ।
ਜੀ। ਹਾਂ ਹਾਂ,
ਹਾਂਜੀ, ਉਹ ਵੀ ਫੁਲਕਾਰੀ ਅੱਸੀ ਨੱਬੇ ਸਾਲ ਪੁਰਾਣੀ ਆ, ਦੇਖੋ ਕਿੰਨੀ ਸੋਹਣੀ ਪਈ ਆ, ਇਸ ਤੋਂ ਲਈ ਆ।
ਤੇ ਨਾਲੇ ਵਗੈਰਾ, ਨਲਕੀਆਂ। ਠੀਕ ਆਹ ਲਾਲ ਜੀ,
ਹਾਂਜੀ ਹਾਂ ਹਾਂ, ਇਹ
ਲੱਗਦੀ ਐ ਜਿਵੇਂ ਉਸ ਟਾਈਮ ਦੀ ਬਣੀ।
ਇਹ ਦੇਖੋ ਨੱਬੇ ਸਾਲ ਪੁਰਾਣੀ ਹੈ।
ਹੱਥਾਂ ਨਾਲ ਸੁਣਤੀ ਹੋਈ ਆ ਜੀ, ਕਿਸੇ ਘਰੇ ਪਈ ਰਹੀ ਬਸ, ਉਦੋਂ ਮੈਂ ਲੈ ਲਈ, ਮੈਂ ਕਿਹਾ ਯਾਰ ਮੈਨੂੰ
ਹਾਂ
ਇਹਦਾ ਬਹੁਮੁੱਲੀ ਹੈ ਜੀ ਪੂਰੀ, ਇਹਦੀ ਕੋਈ ਕੀਮਤ ਨਹੀਂ।
ਦੇ। ਹਾਂ ਹਾਂ ਬਿਲਕੁਲ, ਹੱਥਾਂ ਦੀ ਸੁਣਤੀ ਹੋਈ ਸਾਰੀ।
ਹਾਂਜੀ।
ਹਾਂ, ਤੇ ਹੱਥਾਂ ਦੀਆਂ ਪੱਖੀਆਂ ਆ ਗਈਆਂ।
ਹਾਂ ਹਾਂ, ਨਿੱਕਾ ਰੇੜੂਆ ਉੱਨੀ ਸੌ ਚੌਵੀ ਦਾ ਚਾਲੂ ਕੀਤਾ ਵਿੱਚ ਰੇੜੂਆ ਪਾ ਕੇ।
ਇੱਧਰ ਬੀ ਸੀ ਆਰ, ਜਿਹੜਾ ਦਸ ਦਸ ਰੁਪਏ ਪਾ ਕੇ ਬੀ ਸੀ ਆਰ ਲਿਆਉਂਦੇ ਸੀ, ਉਹ ਵੀ ਰੱਖਿਆ ਹੋਇਆ ਸਰਪੰਚ ਸਾਹਿਬ ਨੇ।
ਹਾਂਜੀ ਹਾਂਜੀ
ਜਿਹੜੀ ਸਾਧਨਾ ਜਾਰੀ ਰੱਖੇ। ਉੱਨੀ ਸੌ
ਹਾਂ ਹਾਂਜੀ, ਕੀ ਕੀਤਾ ਵਾ ਚੱਲਦਾ, ਇਉਂ ਨਹੀਂ ਚੱਲਦਾ।
ਚੱਲਦਾ ਜੀ ਰੇਡੀਓ, ਕਮਾਲ ਕਰਤੀ ਜੀ। ਬਸ ਠੀਕ ਹੈ ਜੀ, ਵਾਹ ਜੀ ਵਾਹ।
ਤੇ ਜੇ ਆਪਾਂ ਰੇਂਜ ਦੀ ਗੱਲ ਕਰੀਏ ਤਾਂ ਵੈਸੇ ਤੇ ਹੁਣ ਜਿਹੜੀ ਅਹ, ਸਾਡੇ ਸਰੋਤੇ ਨਾ ਅਕਸਰ ਹੀ ਕਹਿੰਦੇ ਤੁਹਾਡੀ ਰੇਂਜ ਘੱਟ ਹੈ, ਰੇਂਜ ਵਧਾ ਦਿਓ, ਰੇਂਜ ਵਧਾ ਦਿਓ। ਤੇ ਅੱਜ ਸਰੋਤੇ ਤੁਹਾਨੂੰ
ਹਾਂ, ਦੇਖੋ ਕਿਸੇ ਨੇ
ਹਾਂ,
ਸੁਣ ਰਹੇ ਨੇ, ਤੁਸੀਂ ਇਹ ਦੱਸ ਦਿਓ ਜਦੋਂ ਤੁਸੀਂ ਇੱਥੇ
ਐਨਕਾਂ ਦੇਖੋ ਵੀ
ਆ ਕਰਿਓ ਬੰਦ ਮਾੜਾ ਜਿਹਾ ਇਹਨੂੰ ਪੱਖਾ ਜਿਹਾ।
ਜੁਆਇਨ ਕੀਤਾ, ਜਦੋਂ ਤੁਸੀਂ ਇੱਥੇ ਆਏ ਤਾਂ
ਆਹ ਰੇਡੀਓ
ਇਧਰੋਂ ਕਰਦੇ ਜੀ।
ਆਕਾਸ਼ਵਾਣੀ ਐਫ ਐਮ ਬਠਿੰਡਾ ਦੀ ਰੇਂਜ
ਬਹੁਤ ਵਧੀਆ ਰੇਡੀਓ ਚੱਲਦਾ ਜੀ, ਬਹੁਤ
ਹਾਂਜੀ,
ਹੁਣ ਤੱਕ ਦੀ।
ਸੋਹਣਾ ਜੀ।
ਆਹ ਦੇਖੋ ਲੈ, ਐਨਕਾਂ ਦੀ ਘੱਟ ਜ਼ੋਰ ਲਿਆ, ਕਵਰ ਤੇ ਕਿੰਨਾ ਲੱਗ ਗਿਆ।
ਐਨਕ ਵਾਲਾ।
ਸਹੀ ਗੱਲ ਹੈ ਜੀ। ਬਾਕੀ ਕਬਰ ਬਹੁਤ ਸੋਹਣਾ, ਐਨਕ ਦੇਖੋ ਜੀ, ਇਹ ਵੀ ਕਿੰਨੀ ਪੁਰਾਣੀ ਹੈ ਜੀ ਇਹ?
ਹੂੰ ਹਾਂਜੀ, ਕੋਈ ਪਤਾ ਨਹੀਂ ਕਿਸੇ ਕੋਈ ਦੇ ਗਿਆ ਬਸ।
ਲਾਈਵ ਡਾਕਟਰ ਸਾਹਿਬ
ਹੂੰ
ਮੁਝੇ ਖੱਟਾ ਖੱਟਾ ਦੀ ਨਾ ਜੀ
ਹੂੰ
ਝੋਲੇ ਤਾਂ ਨਹੀਂ ਪੈਂਦੇ,
ਨਾ ਨਾ,
ਨਾ, ਸਮੇਂ ਨਾਲ ਬਦਲ ਗਿਆ ਜੀ ਸਾਰਾ ਕੁਝ।
ਸਮੇਂ ਨਾਲ ਬਦਲ ਗਏ ਜੀ।
ਹੂੰ, ਇਹਦੀ ਗੱਲ ਨਹੀਂ, ਗੱਲ ਤਾਂ ਕਵਰ ਦੀ ਹੈ ਵੀ ਕਵਰ ਕਿਸੇ ਨੇ ਕਿਵੇਂ ਬਣਾਇਆ,
ਤੇ ਕਵਰ ਤੇ ਹਾਂ, ਕਵਰ ਬਹੁਤ ਸੋਹਣਾ ਬਣਿਆ ਜੀ।
ਕਿੰਨੀ ਮਿਹਨਤ ਕੀਤੀ ਕਿਸੇ ਨੇ।
ਆ ਕੈਸਟਾਂ ਦਾ ਖਜ਼ਾਨਾ ਵੀ ਪਿਆ ਗਾ।
ਹਾਂਜੀ, ਕੈਸਟਾਂ ਦਾ ਅੱਜ ਇਹ 'ਚ ਹੋਰ ਪਈਆਂ ਜੀ, ਆਹ ਦੇਖੋ ਕੈਸਟਾਂ, ਕਿਸੇ ਨੂੰ ਜਵਾਬ ਨਹੀਂ, ਜਿਹੜਾ ਕਲਾ ਗੁਲਾ ਦੇਖੋ।
ਇਹ ਰੇਡੀਓ ਤੋਂ ਕੈਸਟਾਂ, ਤਵੇ ਤਵਿਆਂ ਤੋਂ ਕੈਸਟਾਂ ਲਓ ਜੀ।
ਹੂੰ ਹਾਂ, ਸਾਂਭ ਕੇ ਰੱਖਿਆ ਜੀ।
ਕੈਸਟਾਂ ਵੀ ਪੂਰੀਆਂ ਸਾਂਭ ਕੇ ਰੱਖੀਆਂ ਹੋਈਆਂ, ਐ ਨਹੀਂ ਵੀ।
ਕੋਈ ਕੱਲ ਹੁਣ ਕਲਾਕਾਰ ਨਹੀਂ ਆਪਣੇ ਰਿਹਾ, ਉਹਦੇ ਫੋਟੋ ਮਿਲ ਜੂ ਆਪਾਂ ਨੂੰ, ਉਹਦਾ ਗੀਤ ਵੀ ਮਿਲ ਜੂ ਜੀ, ਕੱਲ ਲੱਭਣਾ ਹੋਇਆ ਤਾਂ।
ਹਾਂ ਹਾਂ ਜੀ, ਤੇ ਰੇਡੀਓ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਆਈਟਮਾਂ ਆਈਆਂ ਆਪਣੇ ਸੰਗੀਤ ਸੰਗੀਤ ਵਾਲੀਆਂ, ਜਿਵੇਂ ਆਹ ਟੇਬਲ ਕਾਰਟ ਆ ਗਈ ਛੋਟੀ, ਵਾਕਮੈਨ ਕਹਿ ਜਾਂਦੇ ਇਹਨੂੰ, ਤੇ ਹਾਂ ਰੇਡੀਓ।
ਹਾਂਜੀ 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 ਹਾਂਜੀ, ਡੱਬਾਂ 'ਚ ਰੱਖਦੇ ਆਪਾਂ ਇਹ। ਹਾਂ, ਫਲੇ ਉਹਦਾ ਸ਼ੌਕ ਬੜਾ ਹੁੰਦਾ ਸੀ।
ਹਾਂ, ਤੇ ਛੋਟੀ T V black and white colour.
ਹਾਂਜੀ
ਕਿਵੇਂ ਲੱਗ ਰਿਹਾ?
ਮੈਂ
ਐਕਸਰਸਾਈਜ਼ ਦੀ ਐਕਸਰਸਾਈਜ਼, ਹਵਾ ਦੀ ਹਵਾ ਹਨਾ।
ਹਾਂਜੀ ਹਾਂਜੀ।
ਯਾਰ ਇਹ ਆ, ਚਾਹੇ ਲਾਈਟ ਆਵੇ ਚਾਹੇ ਜਾਵੇ।
ਦੁਕਾਨਾਂ 'ਚ ਹੁੰਦੇ ਸੀ, ਦਫ਼ਤਰਾਂ 'ਚ ਹੁੰਦੇ ਸੀ ਜੀ।
ਹਾਂ, ਤੇ ਇੱਧਰ ਆਲਾ ਹੀ ਕਹਿੰਦੇ ਨੂੰ, ਆਲੇ 'ਚ ਪਈ ਹੈ ਜਸਵਿੰਦਰ ਬਰਾੜ ਦੀ ਬੋਲ ਕਲੇਰੀਆ ਮੋਰਾ, ਤੇ ਆਹ ਸੁਰਮੇਦਾਨੀਆਂ ਆ ਗਈਆਂ ਜੀ, ਤੇ ਆਹ ਜਿਹੜੇ ਹੁਣ ਵਾਲੇ ਚਸ਼ਮੇ ਵਗੈਰਾ, ਤੇ ਆਹ ਹੈਟ।
ਹਾਂਜੀ, ਆਲੇ ਆਲੇ। ਹਾਂ, ਇਹ ਇਹ ਹਾਂ, ਇਹ ਸੀਗੀਆਂ ਸੁਰਮੇਦਾਨੀਆਂ, ਸੁਰਮੇਦਾਨੀ ਦੇ ਕੋਲ। ਹਾਂਜੀ।
ਆਜੋ ਜੀ। ਤੇ ਇੱਧਰ ਇੱਕ ਸੰਦੂਕ ਇੱਧਰ ਪਈ ਹੈ, ਇਹਦਾ ਵੀ ਦਰਵਾਜ਼ਾ
ਹੂੰ ਹਾਂਜੀ, ਆਹ ਓਲਡ ਪੁਰਾਣੇ ਆ ਜੀ।
ਪੁਰਾਣੇ ਸਮੇਂ ਦਾ ਹੀ ਦਰਵਾਜ਼ਾ।
ਆਹ ਘੱਗਰੇ ਪੁਰਾਣੇ ਆ। ਆਹ ਕੋਈ ਪਾ ਪੂ ਕੇ ਦੇਖ ਕੇ ਗਿਆ ਪਹਿਲਾਂ, ਟੰਗੇ ਹੁੰਦੇ ਸੀ।
ਠੀਕ ਹੈ ਜੀ।
ਘੱਗਰੇ ਵੀ ਗਏ ਤੇ ਫੁਲਕਾਰੀਆਂ ਵੀ ਗਈਆਂ।
ਹਾਂ ਬਿਲਕੁਲ, ਹਾਂ।
ਗਈਆਂ ਨਹੀਂ ਹੈਗੇ, ਰੱਖੀਆਂ ਹੋਈਆਂ ਸਰਪੰਚ ਸਾਹਿਬ ਨੇ ਸਾਂਭ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਸੰਦੂਕ ਹੈ ਜਿਹੜਾ ਤੁਹਾਡੀ ਮਾਤਾ ਦਾ ਸੰਦੂਕ ਹੈ ਜੀ।
ਇਹ ਮਾਤਾ ਦਾ ਸੰਦੂਕ ਸੀ ਮੇਰੇ ਛਿਆਲੀ ਦਾ, ਉੱਨੀ ਸੌ।
ਠੀਕ, ਉੱਨੀ ਸੌ ਚਾਲੀ ਦਾ।
ਹਾਂਜੀ।
ਠੀਕ ਹੈ ਜੀ। ਤੇ ਆ ਪੱਖਾ, ਇਹਦਾ ਵੀ ਬਿੱਲ ਹੈਗਾ ਜੀ,
ਇਹ ਇਹਦਾ ਨਹੀਂ ਜੀ, ਇਹ ਕਲਕੱਤੇ ਦਾ ਬਣਿਆ ਵਾ।
ਇਹ ਵੀ ਕਲਕੱਤੇ ਦਾ ਬਣਿਆ ਹੋਇਆ ਪੱਖਾ।
ਹਾਂ, ਇਹਦਾ ਨਹੀਂ ਮਿਲਿਆ ਜੀ।
ਲਓ ਜੀ। ਤੇ ਆ ਜਿਹੜਾ ਆਪਣਾ ਟੈਲੀਫੋਨ ਕਹਿੰਦੇ ਸੀ ਪਹਿਲਾਂ ਹਨਾ,
ਆਹ ਦੇਖਦੇ ਆ, ਚੱਲ ਪੂ ਜੀ। ਹਾਂਜੀ, ਇਹ ਬਲੈਕ ਐਂਡ ਵਾਈਟ ਚੱਲਦਾ ਕੀਤਾ ਵਾ ਜੀ ਸ਼ਾਇਦ।
ਇਹ ਵੀ ਚੱਲਦਾ ਜੀ। ਤੇ ਆ ਮੰਜੇ ਤਾਂ ਸਾਡੇ ਹੀ ਪਏ ਆ ਪੁਰਾਣੇ ਵੱਡੇ ਪਾਵਿਆਂ ਵਾਲੇ ਜੀ,
ਠੀਕ ਹੈ ਜੀ।
ਅਸੀਂ ਵਰਤੋਂ 'ਚ ਰੱਖੇ ਹੋਏ ਆ ਜੀ।
ਅੱਛਾ, ਉੱਪਰ ਉੱਤੇ ਹੈਗੇ ਜੀ ਦੋ ਸਾਡੇ।
ਹਾਂ ਜੀ। ਆਹ ਕੀ ਚੀਜ਼ ਹੈ ਜੀ?
ਇਹ ਚਰਖਾ ਜੀ।
ਇਹ ਵੀ ਚਰਖਾ ਜੀ।
ਹਾਂਜੀ
ਚਰਖੇ ਦੀਆਂ ਕਿਸਮਾਂ ਬਹੁਤ ਆ ਤੁਹਾਡੇ ਕੋਲ। ਆ ਲਓ ਜੀ,
ਬਲੈਕ ਐਂਡ ਵਾਈਟ ਟੀਵੀ ਵੀ ਦੇਖੋ।
ਹਾਂਜੀ।
ਓਹੋ ਦਾਦੀ, ਲਵ ਮੈਰਿਜ।
ਚੱਲ ਕਰਦੇ ਬਾਹਰ, ਕਾਪੀਰਾਈਟ ਆ ਜੀ।
ਚੱਲ ਕੋਈ ਨਾ, ਚੱਲੀ ਜਾਂਦੇ। ਆ ਦੇਖੋ।
ਇਹ ਚਰਖਾ ਜੀ, ਇਹਦਾ ਬੰਦ ਵੀ ਹੋ ਜਾਂਦਾ ਡੱਬੇ ਹਨਾ।
ਹਾਂ ਹਾਂ, ਇਹ ਬੰਦ ਹੁੰਦਾ ਸੀ ਜੀ, ਇਹ ਫਿਰ ਉੱਤੇ ਕਰਤੇ।
ਆ ਦੇਖੋ ਡਾਕਟਰ ਸਾਹਿਬ, ਚਰਖਾ ਚੱਕ ਕੇ ਕਿਤੇ ਮਰਜ਼ੀ ਲੈ ਜਾਓ ਹਨਾ।
ਹਾਂ ਹਾਂ, ਬੰਦ ਹੁੰਦਾ ਸੀ ਇਹ। ਜਦੋਂ ਕਿਤੇ ਅੰਗਰੇਜ਼ਾਂ ਦੇ ਖਿਲਾਫ ਬੋਲਦੇ ਸੀ ਨਾ, ਉਦੋਂ ਜਦੋਂ ਆਪਾਂ ਮਤਲਬ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕੀਤੇ ਆ ਵੀ ਥੋੜਾ ਕੱਪੜਾ ਨਹੀਂ ਲੈਣਾ, ਉਹ ਸਮੇਂ ਦੇ ਗਲੋਟੇ ਪੈ ਜੀ
ਆ ਹਾਂ ਜੀ। ਅੱਛਾ ਜੀ,
ਉਵੇਂ ਬਣੇ ਹੋਏ।
ਉਸ ਸਮੇਂ ਦੇ ਗਲੋਟੇ ਆ ਇਹ, ਯਾਨੀ ਕਿ ਉੱਨੀ ਸੌ ਤੀਹ ਪੈਂਤੀ ਦੇ ਹੋਣਗੇ ਨਾ ਜੀ।
ਹਾਂ, ਇਕੱਠਾ ਕਰਕੇ ਲੈ ਜਾਂਦੇ ਸੀ। ਹਾਂ ਹਾਂ, ਹੋਣਗੇ ਜੀ ਉਦੋਂ ਉਦੋਂ।
ਹਾਂ ਜੀ,
ਦੇਖੋ ਦੋਸਤੋ, ਜਿਵੇਂ ਅੱਜ ਕੱਲ ਲੈਪਟਾਪ ਲੈ ਕੇ ਅਗਲਾ ਵਗ ਜਾਂਦਾ ਨਾ,
ਹਾਂ, ਗਾਂਧੀ ਗਾਂਧੀ ਚਰਖਾ।
ਉਵੇਂ।
ਤੇ ਉਵੇਂ ਗਾਂਧੀ ਚਰਖਾ ਸੀ, ਇਹਨੂੰ ਵੀ ਚੱਕ ਕੇ
ਹਾਂ, ਗਾਂਧੀ ਚਰਖਾ।
ਹਾਂ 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 ਹਾਂ।
ਲੈਪਟਾਪ ਨੂੰ ਕਿਤੇ ਮਰਜ਼ੀ ਲੈ ਜਾਓ।
ਆਹ ਦੇਖੋ, ਹੱਥ ਪਾਉਣ ਨੂੰ ਸੀ।
ਹਾਂ, ਹੱਥ ਪਾਉਣ ਇਕੱਠਾ ਹੋ ਜਾਂਦਾ ਹੈ ਇਸ ਲੋਟ ਨਾ ਜੀ,
ਹੂੰ।
ਹਾਂ, ਮੈਂ ਹੁਣ ਚੌੜਾ ਕਰਤਾ ਵੀ ਹਾਂ।
ਵੀ ਉਹ ਖੁੱਲਿਆ ਹੋਇਆ ਜੀ।
ਹਾਂਜੀ।
ਇਹ ਚਰਖੇ ਦੀ ਜਗ੍ਹਾ ਅੱਜ ਲੈਪਟਾਪ ਨੇ ਲੈ ਲਈ ਹੈ ਨਾ,
ਹਾਂ ਹਾਂ,
ਹਾਂ
ਜਿੱਥੇ ਮਰਜ਼ੀ ਕਾਰ 'ਚ ਬਹਿ ਕੇ ਕਰ ਲਓ ਕੰਮ ਆਪਦਾ।
ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਹਾਂ।
ਇਹ ਚਰਖਾ ਸੀ ਉਹਨਾਂ ਟਾਈਮਾਂ 'ਚ
ਬਿਲਕੁਲ।
ਤੇ ਆ ਆ ਗਿਆ।
ਲੈਪਟਾਪ ਵਰਗਾ।
ਇਹ ਮੇਰੇ ਫਾਦਰ ਸੀ ਜੀ, ਉੱਨੀ ਸੌ ਛਿਆਲੀ ਰਿਟਾਇਰਮੈਂਟ ਆਏ ਆ।
ਠੀਕ ਹੈ ਜੀ। ਅੱਛਾ,
ਇਹਨਾਂ ਦੇ ਮੈਡਲ ਆ
ਹਾਂਜੀ।
ਠੀਕ ਹੈ।
ਅੰਗਰੇਜ਼ਾਂ ਨੇ ਦਿੱਤੇ ਹੋਏ, ਉਹ ਤੇ ਨੌ ਵੀ ਬਾਈ ਨੇਮ ਲਿਖਿਆ ਹੋਇਆ ਇਹਨਾਂ ਦਾ।
ਹਾਂਜੀ। ਅੱਛਾ, ਉੱਨੀ ਸੌ ਚੁਤਾਲੀ ਚ।
ਹਾਂਜੀ, ਉੱਨੀ ਸੌ ਪੈਂਤੀ ਚੁਤਾਲੀ ਆਹ ਲੂਟ ਕੀਤੀ ਹੋਈ ਹੈ ਜੀ।
ਠੀਕ ਹੈ ਜੀ। ਠੀਕ ਹੈ।
ਉੱਨੀ ਸੌ ਚੌਂਤੀ ਪੈਂਤੀ ਚ ਇੱਕ ਨੌਸ਼ਹਿਰੇ ਦੇ ਕੋਟੇ ਦਾ ਹੈ।
ਅੱਛਾ।
ਹਾਂਜੀ, ਇਹ ਸੰਤਾਲੀ ਤੋਂ ਪਹਿਲਾਂ ਆਏ ਸੀ ਰਿਟਾਇਰਮੈਂਟ।
ਇਹ ਫਿਰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਆਈ ਸੀ ਤੇ
ਸਿੱਖ ਰੈਜੀਮੈਂਟ ਸੀ
ਸਤਾਰਾਂ ਸਾਲ ਨੌਕਰੀ ਕਰਕੇ ਆਏ
ਹਾਂਜੀ।
ਅੰਗਰੇਜ਼ਾਂ ਵੇਲੇ ਦੀ ਉਹ ਰੈਜੀਮੈਂਟ ਆ ਨਾ, ਅੰਗਰੇਜ਼ਾਂ ਵੇਲੇ ਦੀ ਰੈਜੀਮੈਂਟ ਆ, ਅੰਗਰੇਜ਼ਾਂ ਦੀ ਰੈਜੀਮੈਂਟ ਨਹੀਂ ਸੀ ਤਿਆਰ।
ਅੰਗਰੇਜ਼ਾਂ ਵੇਲੇ, ਤੇਤੀ 'ਚ ਭਰਤੀ ਹੋਏ ਸੀ। ਹਾਂ, ਛਿਆਲੀ 'ਚ ਆ ਗਏ ਸੀ,
ਹਾਂ,
ਹਾਂ ਹਾਂ।
ਉਦੋਂ ਦੇ ਹੀ ਆ ਸਾਰੇ।
ਆਹ ਘੜੀਆਂ ਆ ਗਈਆਂ ਨਾ ਜੀ।
ਹਾਂਜੀ, ਇਹ ਵੀ ਇਹਨਾਂ ਦੀ ਸੀ। ਆਹ ਠੱਪਾ ਸੀ ਵਰਦੀ ਦਾ, ਤੇਰਾਂ ਛੇ ਸੌ ਛੇ ਨੰਬਰ ਸੀ ਇਹਦਾ।
ਠੀਕ ਠੀਕ ਹੈ ਜੀ।
ਉਹ ਲਾਉਂਦੇ ਨਾ ਕਾਲੇ
ਹਾਂ ਹਾਂ।
ਹਾਂ ਹਾਂ ਜੀ,
ਉੱਤੇ ਵੀ ਰੋਲ ਨਾ ਜਾਵੇ। ਆਹ ਤੀਰ ਵੀ ਤੇਰਾਂ ਸੌ ਛੇ ਨੰਬਰ
ਹਾਂਜੀ।
ਠੀਕ ਹੈ, ਪੱਗ ਦੇ ਉੱਤੇ ਲੱਗਿਆ ਹੋਇਆ।
ਪੱਗ ਦੇ ਉੱਤੇ, ਸਿੱਖ ਰੈਜੀਮੈਂਟ ਸੀ ਇਹ
ਹੂੰ।
ਠੀਕ ਹੈ,
ਇਹਨਾਂ ਦੀ। ਹਾਂਜੀ,
ਦੇਖੋ ਜੀ ਪੱਗ ਕਿੱਡੀ ਹੋ ਗਈ ਇਹਦਾ ਇਹਦਾ ਆਕਾਰ ਕਿੱਡਾ ਹਨਾ।
ਹਾਂ, ਇਹਦੇ ਉੱਤੇ ਚ- ਉੱਤੇ ਉੱਤੇ ਚੜਾਉਂਦੇ ਸੀ।
ਹਾਂ।
ਹਾਂਜੀ। ਇਹ ਵੀ ਫੋਟੋ, ਇਹ ਮੇਰੇ ਚਾਚੇ ਦੀ ਫੋਟੋ, ਇਹ ਉੱਨੀ ਸੌ ਚਾਲੀ ਦੇ ਵਿੱਚ, ਉੱਨੀ ਸੌ ਉਨਤਾਲੀ ਦੀ ਫੋਟੋ ਹੈ।
ਅੱਛਾ।
ਠੀਕ ਹੈ ਜੀ, ਉੱਨੀ ਸੌ ਉਨਤਾਲੀ ਦੀ।
ਹਾਂਜੀ, ਉੱਨੀ ਸੌ ਉਨਤਾਲੀ ਦੀ।
ਹਾਂ, ਇਹ ਬੰਦਾ ਕੋਈ ਨਹੀਂ ਰਿਹਾ ਹੋਣਾ ਹੁਣ।
ਹਾਂ ਜੀ,
ਮੇਰੇ ਹੱਥ ਲੱਗੇ ਮੀਂਹਾਂ ਮੂੰਹਾਂ ਤੋਂ ਬਚ ਗਈ ਕਿਤੇ, ਫਿਰ ਵੱਡੀ ਬਣਾ ਕੇ ਲਾਤੀ ਜੀ ਮੇਰੇ।
ਵਧੀਆ ਜੀ।
ਆਹ ਫੋਟੋਆਂ ਵੀ ਕਿਤੇ ਅੰਮ੍ਰਿਤਸਰ ਵਗੈਰਾ, ਇਹ ਤੇ ਸਾਨੂੰ ਲਿਖਿਆ ਹੋਇਆ ਜੀ, ਇਹ ਦੇਖੋ ਉੱਨੀ ਸੌ ਚੌਂਤੀ ਪੈਂਤੀ ਆਰਟਿਸਟ ਦਾ।
ਹਾਂਜੀ।
ਠੀਕ ਹੈ ਜੀ। ਹਾਂ,
ਮੈਂ ਅੱਸੀ ਪਚਾਸੀ ਸਾਲ ਸਾਲ ਪੁਰਾਣੀਆਂ ਜੀ।
ਹੂੰ।
ਆਹ ਬਰੰਗੀ ਚਿੱਠੀਆਂ ਪਈਆਂ ਜੀ,
ਇਹ ਆ ਬਰੰਗੀ
ਅੱਛਾ, ਇਹ ਹੁੰਦੀਆਂ ਬਰੰਗ ਚੱਠੀਆਂ।
ਇਹਨੂੰ ਬਰੰਗੀ ਚਿੱਠੀ।
ਉੱਨੀ ਸੌ ਚੁਹੱਤਰ ਹੈ ਜੀ।
ਹਾਂ, ਉੱਨੀ ਸੌ ਚੁਹੱਤਰ ਵੇਲੇ ਬਰੰਗ ਚਿੱਠੀਆਂ।
ਹਾਂਜੀ ਹਾਂਜੀ ਹਾਂਜੀ। ਮਤਲਬ ਕਿ ਉਦੋਂ ਪੰਦਰਾਂ ਕੁ ਰੁਪਏ ਦਾ ਲਿਫਾਫਾ ਸੀ, ਦੋ ਦੋ ਤਿੰਨ ਤਿੰਨ ਰੁਪਏ,
ਹਾਂ
ਹਾਂਜੀ।
ਚਾਰ ਚਾਰ ਰੁਪਏ ਡਾਕੀਆ ਲੈ ਜਾਂਦਾ ਸੀ ਇਹਦਾ।
ਹਾਂ,
ਹਾਂਜੀ, ਆਹ ਮੋਹਰ ਲਾ ਕੇ ਨਾ, ਆਹ ਦੋ ਰੁਪਏ ਲਏ ਹੋਏ ਦੇਖੋ, ਚਾਰਜ ਕੀਤੇ ਹੋਏ ਆ।
ਦੋ ਰੁਪਏ 'ਚ ਗਈ ਬਰੰਗ ਚਿੱਠੀ।
ਹਾਂ ਹਾਂ
ਆਪਣਾ ਵਾਲਾ ਕੁਲਦੀਪ ਮਾਣਕ ਨੇ ਗਾਇਆ ਤੇਰੀਆਂ ਬਰੰਗ ਚਿੱਠੀਆਂ।
ਹਾਂ, ਤੇਰੀਆਂ ਬਣਾ ਕੇ ਚਿੱਠੀਆਂ ਉਹ ਤਾਂ ਸਾਂਭੀਆਂ ਵੀ ਬੰਦਾ ਦੇਖ ਸਕੇ ਵੀ ਆਹ ਚੀਜ਼ ਹੁੰਦੀ ਸੀ।
ਸਹੀ ਗੱਲ। ਹਾਂ ਜੀ,
ਇਹ ਬਿਨਾਂ ਉਸ ਤੋਂ ਪਾਉਂਦੇ ਸੀ ਵੀ ਛੇਤੀ ਜਾ ਵੜਦੇ ਸੀ ਜੀ।
ਛੇਤੀ ਸਿੱਧੀ ਵਗ ਜਾਂਦੀ ਸੀ।
ਹਾਂ ਹਾਂਜੀ ਹਾਂਜੀ।
ਹਾਂ ਜੀ,
ਚਲਾਨੀ ਚ ਆ ਜਾਓ ਇਹ ਫਿਰ ਆਪਣਾ ਸ਼ੌਕ ਪੂਰਾ ਕਰ ਜਾਂਦੇ ਜੀ ਬਸ।
ਹਾਂ ਜੀ।
ਇਹ ਆ ਗਈ ਆਪਣੀ ਝਲਾਨੀ।
ਹਾਂਜੀ, ਚਲਾਨੀ ਆ ਭਾਂਡੇ ਭੁੰਡੇ ਪੁਰਾਣੇ ਪਿੱਤਲ ਦੇ।
ਇਹ ਝਲਾਨੀ ਜਿਹਦੀ ਆਪਾਂ ਫੋਟੋ ਪਾਈ ਸੀ, ਝਲਾਨੀ ਕਿਹਨੂੰ ਕਹਿੰਦੇ, ਅੱਜ ਤੁਹਾਨੂੰ ਦਿਖਾਉਣੇ ਆਪਾਂ ਝਲਾਨੀ ਕਿਹਨੂੰ ਕਹਿੰਦੇ ਆ।
ਹਾਂਜੀ
ਤੇ ਉਦੋਂ ਇਸ ਰੋਡ ਝਲਾਨੀਆਂ ਹੁੰਦੀਆਂ ਸੀਗੀਆਂ ਤੇ ਇਹਨਾਂ 'ਚ ਹੁੰਦੇ ਸੀ ਬਰਤਨ ਹਨਾ ਜੀ।
ਹਾਂਜੀ, ਜਿਵੇਂ ਉਹ ਪਿੱਤਲ ਦੇ ਪਿਆ ਜੀ।
ਹਾਂ ਜੀ,
ਸੁੱਚਾਂ ਵੀ ਚਾਲੂ ਹਾਲਤ ਦੇਖੋ ਪੁਰਾਣੀਆਂ।
ਹਾਂਜੀ, ਚਾਲੂ ਆ, ਚੱਕ ਲਿਆ ਕੇ ਲਾਈਆਂ ਚਾਲੂ।
ਹਾਂ, ਇਹ ਚੱਲਦੀਆਂ ਹੋਣੀਆਂ।
ਰੈਗੂਲੇਟਰ ਵੀ ਚੱਲਦਾ ਜੀ ਇਹ।
ਅੱਛਾ ਜੀ, ਲਓ ਜੀ, ਪੱਖਾ ਵੀ ਤੇਜ਼ ਹੋ ਗਿਆ।
ਹਾਂ, ਪੱਖਾ ਜਿੰਨਾ ਮਰਜ਼ੀ ਤੇਜ਼ ਕਰੋ ਜੀ।
ਤੇ ਇਹ ਕਣਸਾਂ ਉਦੋਂ ਬਣਾਈਆਂ ਹੁੰਦੀਆਂ ਇਸ ਰੋਡ ਦੀਆਂ, ਇਹਨਾਂ 'ਚ ਭਾਂਡੇ ਆਪਣੇ ਨੇ ਸਵਾਣੀਆਂ ਸੀ ਉਹ ਰੱਖਦੀਆਂ ਸੀਗੀਆਂ।
ਹੂੰ ਆ ਦੇਖੋ, ਆ ਆ ਕੋਈ ਸ਼ੂਟਿੰਗ ਕਰਕੇ ਗਿਆ, ਇੱਥੇ ਧਰ ਗਿਆ।
ਅੱਛਾ ਜੀ, ਤੇ ਸਹੀ ਗੱਲ ਹੈ ਜੀ, ਹੁਣ ਜਦੋਂ ਕੀ ਚੱਕੀ ਉੱਥੇ ਹੀ ਰੱਖੋ ਨਾ ਜੀ,
ਹਾਂਜੀ, ਉਹਨਾਂ ਕਿੱਥੇ ਚੀਜ਼ਾਂ ਮਿਲਣਗੀਆਂ ਆਪਾਂ ਨੂੰ ਇਹ?
ਆਹ ਚੀਜ਼ਾਂ ਦੇਖੋ ਦੋਸਤੋ, ਕਿੱਥੋਂ ਮਿਲ ਜਾਣਗੀਆਂ ਆਪਾਂ ਨੂੰ ਹਨਾ।
ਨਹੀਂ, ਉਹਦਾ ਕੋਈ ਗੱਲ ਨਹੀਂ, ਇਹਦਾ ਓਪਨ ਆ ਜੀ ਇਹ।
ਨਹੀਂ ਮਿਲਦੀਆਂ।
ਇਹ ਖਜ਼ਾਨਾ ਬਹੁਤ ਮੁੱਲਾ ਖਜ਼ਾਨਾ ਇਹ ਦੋਸਤੋ।
ਆਪਣੇ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਲੈ ਕੇ ਆਓ ਵਿਰਾਸਤ ਘਰ। ਆਪਾਂ ਐਡਰੈਸ ਵੀ ਤੁਹਾਨੂੰ ਪੂਰਾ ਦੱਸਾਂਗੇ ਸਾਰਾ।
ਹਾਂਜੀ ਹਾਂਜੀ, ਪਿੱਤਲ ਦਾ ਗਲਾਸ ਜੀ।
ਇਹ ਗਲਾਸ ਆ ਗਿਆ ਨਾ ਪਿੱਤਲ ਦੇ ਜੀ, ਹਾਂ, ਭਾਰੀ ਬਹੁਤ ਹੈ ਜੀ,
ਹਾਂ, ਦੇਖ ਲਓ, ਪੀਲੇ ਬਜ਼ੁਰਗ ਆਪਣੇ ਲੱਸੀਆਂ।
ਲੱਸੀ ਪੀ ਲੈ ਇਹਦੇ 'ਚ।
ਹਾਂ,
ਤੇ ਇਹ ਆ ਗਿਆ ਛੰਨਾ,
ਇਹ ਆਪਣਾ ਛੰਨਾ ਜੀ, ਵੱਡੇ ਛੋਟੇ ਹੋ ਜਾਂਦੇ ਜੀ।
ਛੰਨਾ ਹਨਾ ਜੀ। ਆਹ ਸਰਾਹੀ ਆ ਗਈ, ਕੁੱਕੜ ਜੱਗ।
ਇਹ ਕੁੱਕੜ ਜੱਗ। ਹਾਂਜੀ, ਆਪਣੇ ਅਸੀਂ ਵਰਤਾ ਬਰਾਤਾਂ ਨੂੰ ਵਰਤਾਉਂਦੇ ਰਹੇ ਨਾ ਨਾ।
ਆਹ ਦੇਖ ਲਓ ਮਿੱਤਰੋ, ਕੁੱਕੜ ਜੱਗ। ਹਾਂ ਜੀ, ਬਰਾਤ ਨੂੰ ਨਾ ਜੀ ਤੂੰਬਾ।
ਇਹ ਤੂੰਬਾ, ਤੂੰਬਾ ਮੇਰੀ ਜਾਨ ਕੁੜੇ, ਗੜਵੀ, ਬਾਟੀ।
ਇਹ ਆਈ ਗੜਬੀ, ਬਾਟੀਆਂ ਆ ਗਈਆਂ ਪਿੱਤਲ ਦੀਆਂ, ਗਲਾਸ।
ਹਾਂਜੀ ਹਾਂਜੀ, ਇਹ ਨੌ ਭੁੱਲ ਗਏ ਸਾਰੇ ਆਪਾਂ। ਹਾਂਜੀ, ਇਹ ਪੈਗ ਪੁੱਗ ਪਾਉਣ ਵਾਸਤੇ ਹੈ ਜੀ ਇਹ ਵੀ।
ਤੇ ਇਹਨੂੰ ਕੀ ਕਹਿੰਦੇ ਸੀਗੀ? ਪੈਗ ਮਿਲਣ ਖਾਤਰ ਨਾ ਪੈਗ, ਮੇਰੇ ਹਿਸਾਬ ਚ ਗਲਾਸ ਹੀ।
ਹਾਂ, ਗਲਾਸ ਹੀ ਹੈ ਤਾਂ ਹੁਣ ਮਤਲਬ ਕਿ।
ਆਹ ਟਿੱਪਣ ਆ ਗਿਆ ਨਾ ਜੀ।
ਹਾਂਜੀ, ਟਿਫਨ।
ਆਹ ਦੇਖੋ
ਆਹ ਦੇਖੋ ਜੀ ਮਿੱਤਰੋ ਟਿੱਪਣ।
ਹਾਂ, ਇਹ ਰੇਲਵੇ ਜਦੋਂ ਆਇਆ ਨਾ ਉਦੋਂ ਦੇ ਜੀ ਇਹ।
ਅੱਛਾ, ਰੇਲਵੇ ਵੇਲੇ ਦਾ ਇਹ।
ਹਾਂ ਹਾਂ, ਉਦੋਂ ਮੁਲਾਜ਼ਮ ਸੀ ਜਿਹੜੇ ਕੋਈ, ਉਹ ਲੈ ਕੇ ਜਾਂਦੇ ਸੀ ਤਾਂ ਚਲ।
ਠੀਕ ਹੈ ਜੀ, ਹੈ ਵੀ ਬਹੁਤ ਹੈ ਜੀ ਇਹ।
ਹਾਂਜੀ ਹਾਂਜੀ।
ਤੇ
ਇਹ ਲੰਪ ਆ ਗਿਆ ਜੀ।
ਹਾਂ, ਆਹ ਲੰਪਾ ਜਿਹੜਾ ਆਪਾਂ ਗੱਲ ਕਰਦੇ ਸੀ ਤਗੜੇ ਘਰਾਂ ਦੀ ਹੈਂ।
ਆਹ ਲੈਂਪ ਆ ਗਿਆ, ਕੱਚ ਦਾ ਹੀ ਇਹ ਸਾਰੇ ਕੱਚ ਦਾ?
ਹਾਂਜੀ, ਚੱਲਦਾ ਜੇ ਆਪਾਂ ਕੱਚ ਦਾ ਜੀ, ਕੱਚ ਦਾ, ਕੱਚ ਦੇ ਵੀ ਸੀਗੇ ਜੀ, ਪਿੱਤਲ ਦੇ ਵੀ ਲੋਕਾਂ ਦੇ ਸੀਗੇ ਜੀ।
ਨਹੀਂ ਕੱਚ, ਮੈਂ ਉਹ ਗੱਲ ਕਰਦਾ ਕੱਚ ਦਾ ਹੀ ਸਾਰਾ। ਦੇਖ ਲੋ, ਕੱਚ ਦੀ ਚੀਜ਼ ਵੀ ਸੰਭਾਲ ਕੇ ਰੱਖੀ ਹੋਈ ਆ।
ਹਾਂਜੀ, ਪਿੱਤਲ ਦੇ ਵੀ ਸੀਗੇ ਜੀ।
ਤੇ ਹਾਂ, ਆਹ ਚਕਲਾ, ਚਕਲਾ ਵੇਲਣਾ, ਇਹ ਵੀ ਦੇਖ ਲਓ ਪਿੱਤਲ ਦਾ।
ਇਹ ਇਹ ਚਕਲਾ ਵੇਲਣਾ ਜੀ। ਹਾਂ ਹਾਂ
ਅੱਛਾ, ਪਤਾ ਲੱਗਦਾ ਰੋਟੀ ਪੱਕ ਰਹੀ ਹੈ ਨਾ ਜੀ ਜਦੋਂ ਚੱਲਦਾ ਸੀਗਾ।
ਹਾਂ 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 ਹਾਂ। ਇਹ ਸਾਨੂੰ ਪਟਿਆਲੇ ਤੋਂ ਬੰਦਾ ਦੇ ਗਿਆ, ਉਹ ਕਹਿੰਦਾ ਵੀ ਇਹ ਰਜ਼ੀਆ ਸੁਲਤਾਨ ਜਿਹੜਾ ਮਲੇਰਕੋਟਲੇ ਬੇਗਮਾਂ ਵੀ ਉਹਨਾਂ ਉੱਥੋਂ ਆਇਆ ਵਾ।
ਅੱਛਾ, ਰਜ਼ੀਆ ਸੁਲਤਾਨ ਦੀ ਬੇਗਮ ਕੋਲੋਂ ਆਇਆ।
ਹਾਂ ਹਾਂ, ਵੀ ਉਹ ਉਹਨਾਂ ਮਹਿਲਾਂ ਚੋਂ ਆਏ ਵੇ ਆ।
ਹਾਂ, ਆਪਣੇ ਤਾਂ ਪਿੱਤਲ ਦੇ ਮੈਂ ਤਾਂ ਪਹਿਲੀ ਵਾਰ ਦੇਖਿਆ ਵੈਸੇ, ਬਾਕੀ ਭਾਂਡੇ ਤਾਂ ਆਪਣੇ ਹੁੰਦੇ ਸੀਗੇ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ,
ਚਕਲਾ ਜਿਵੇਂ ਹੋ ਗਿਆ, ਆਹ ਸੁਰਮੇ ਵਾਲੀ ਹੈ ਜੀ?
ਇਹ ਜਿਹੜੇ ਪਿੱਤਲ ਦੇ ਆ ਗਏ।
ਹਾਂਜੀ, ਇਹ ਸ਼ਰਮਿੰਦਾ ਨਹੀਂ।
ਇਹ ਸੁਰਮੇ ਦਾ ਨਹੀਂ ਡਾਕਟਰ ਸਾਹਿਬ, ਦੇਖੋ ਸੁਰਮੇ ਦਾ ਨਹੀਂ।
ਹਾਂ ਹਾਂ, ਆਹ ਸੈਂਟ ਛਿੜਕਣ ਵਾਸਤੇ ਜੋ, ਹਾਂ ਹਾਂ, ਜੋ ਪ੍ਰੈਸ਼ਰ ਵਗੈਰਾ ਨਹੀਂ ਸੀ ਹੁੰਦਾ, ਖੋਲ ਕੇ ਇਹਨੂੰ ਇਸ ਤਰ੍ਹਾਂ ਪਾ ਕੇ ਅਦਰ ਅੱਛਾ।
ਅੱਛਾ, ਇਹ ਚ ਅਤਰ ਵਗੈਰਾ ਹਨਾ। ਹਾਂ ਠੀਕ ਹੈ ਜੀ, ਛਿੜਕ ਦਿਓ। ਤੇ ਇਹ ਆ ਗਈ ਆਪਣਾ ਟੰਗਣ ਖਾਤਰ ਨਾ।
ਹਾਂ, ਆਹ ਸ਼ੀਸ਼ਾ ਦੇਖੋ ਆਹ।
ਤੇ ਆਹ ਸ਼ੀਸ਼ਾ, ਇਹ ਬਹੁਤ ਸੋਹਣਾ ਜੀ।
ਹਾਂ, ਆਹ ਸੱਪ ਦੀ ਕੰਜ ਆ, ਕੱਦੂ ਕਸ, ਕੱਦੂ ਕਸ।
ਆਹ ਸੱਪ ਦੀ ਕੰਜ ਆ ਗਈ ਨਾ ਜੀ। ਤੇ ਆਹ ਕੱਦੂਕਸ ਹੈ ਜੀ।
ਹਾਂਜੀ, ਕੱਦੂ ਕਸ ਪਿੱਤਲ ਦਾ।
ਆਹ ਦੇਖੋ ਜੀ ਕੱਦੂ, ਮੈਂ ਆਖਿਆ ਚੌਰਸ ਜਿਹਾ ਦੇਣਾ, ਸਟੀਲ ਦਾ ਦੇਣੇ ਉਹਨੇ।
ਨਹੀਂ ਜੀ, ਕੱਦੂ ਕਸ, ਕੱਦੂ ਕਸ ਹੈ।
ਇਹ ਵੀ ਦੇ ਲਓ ਕਿੱਡਾ।
ਹਾਂ,
ਪੁਰਾਣੀ ਲੱਕੜ ਦੀ ਕਪਾਹ ਵੇਲਣਾ ਤੇ ਪੁਰਾਣੀ ਤੀਲਾਂ ਵਾਲੀ ਕੁੱਤਣੀ ਦੀ ਥੋੜ ਥੋੜ ਹੈ।
ਤੀਲਿਆਂ ਵਾਲੀ ਕੱਤਣੇ ਦੀ ਲੋੜ ਆ ਜੀ ਸਾਨੂੰ, ਉਹ ਲੱਭਦੇ ਫਿਰਦੇ ਆ।
ਉਹਨੇ ਅਸੀਂ ਭਾਲਦੇ ਰਹਿੰਦੇ, ਅਸੀਂ ਦੱਸ ਦਿਆਂਗੇ ਜੀ।
ਹਾਂ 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 ਹਾਂ।
ਤੁਸੀਂ ਮਹਿਤੇ ਵੀ ਰੱਖੇ ਹੋਏ ਇੱਕ ਬੰਦੇ ਨੇ ਸਮਾਨ ਜੀ, ਤੁਸੀਂ ਦੇਖ ਜਾਣਦੇ ਹੋਵੋਗੇ ਮੈਨੂੰ ਲੱਗਦਾ ਮਹਿਤੇ ਹੀ।
ਅੱਛਾ ਜੀ, ਮੈਂ ਤੇ ਮੈਂ ਤੇ ਉਹ ਇਕੱਠੇ ਕੀਤੇ ਪਏ ਲੋਕਾਂ ਨੇ, ਆਉਂਦੇ ਮੇਰੇ ਕੋਲ ਬਹੁਤ ਆ ਜੀ।
ਹਾਂ, ਕੁੰਡਾ ਦੇਖੋ।
ਨਾ ਨਾ ਘਰੇ ਰੱਖੇ ਹੋਏ ਨਾ ਬਹੁਤ ਸਮਾਨ ਜੀ, ਅਸੀਂ ਜਾ ਕੇ ਆਉਣਾ ਉਹਦੇ ਕੋਲੇ ਕਦੇ।
ਅੱਛਾ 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 ਅੱਛਾ।
ਤੇ ਇਹ ਆ ਗਿਆ ਕੁੰਡਾ ਨਾ ਖੜਕਾ ਨਾ ਜੀ, ਦਰਵਾਜ਼ਾ ਪੰਜਾਬ ਸਰਕਾਰ ਤੇ ਦੋ ਹਜ਼ਾਰ ਤਿੰਨ ਦੋ ਹਜ਼ਾਰ ਅੱਠ ਚ ਲਾ ਕੇ ਗਏ ਸੀਗੇ।
ਆਹ ਕੁੰਡੇ ਜਿੰਦੇ ਹੁੰਦੇ। ਹਾਂ ਹਾਂ, ਦੇਖੋ, ਹਾਂ ਇਹ ਹੁੰਦੇ ਸੀ ਦੇਖੋ। ਹਾਂ ਹਾਂ, ਦੇਖੋ ਕੁੰਡੇ ਦੇ।
ਐਂ ਹੁੰਦੇ ਸੀ ਪੁਰਾਣੇ ਦਰਵਾਜ਼ੇ।
ਹਾਂ,
ਤੇ ਇੱਧਰ ਆ, ਇਹਨੂੰ ਕੋਠੀ ਕਹਿੰਦੇ ਜੀ, ਇਹ ਆ ਕੋਠੀ।
ਇਹ ਕੋਠੀ ਜੀ, ਇਹਦੇ 'ਚ ਆਪਣੇ ਸਾਰਾ ਕੁਛ ਹੁੰਦਾ, ਰੋਟੀਆਂ।
ਇਹਦੇ ਚ ਰੋਟੀਆਂ ਜਿਵੇਂ ਮਲਾਈ ਲਾ ਕੇ ਰੱਖ ਲੈਂਦੀਆਂ ਬੁੜੀਆਂ ਨਾ ਛੰਨਿਆਂ 'ਚ, ਗੁੜ ਬਿੱਲੇ ਤੋਂ, ਚੂਹੇ ਤੋਂ।
ਹਾਂਜੀ, ਬਿ- ਬਿਲਕੁਲ ਬਿਲਕੁਲ, ਹਾਂ ਹਾਂ, ਬਿੱਲੇ ਤੋਂ, ਚੂਹਿਆਂ ਤੋਂ। ਹਾਂਜੀ ਹਾਂਜੀ।
ਤੇ ਆ ਛਾਬੇ ਵਗੈਰਾ, ਮਧਾਣੀਆਂ ਸੱਜ ਆ ਗਏ ਜੀ, ਆਪਾਂ ਦਿਖਾ ਦੇ।
ਹਾਂ, ਇਹ ਛੱਜ ਪਿਆ, ਹੁਣ ਤਾਂ ਭੁੱਲੇ ਗਏ ਕੋਈ ਚਲਾਉਣੀਆਂ ਕੁੜੀਆਂ।
ਹਾਂ, ਤੇ ਆ
ਕੱਲਾ ਵਿਆਹ ਹੀ ਤੋੜਨ ਵਾਸਤੇ ਰਹਿ ਗਏ ਇਹ।
ਬਿਲਕੁਲ ਬਿਲਕੁਲ, ਉਹ ਤੋੜਨ ਵਾਸਤੇ ਰਹਿ ਗਿਆ।
ਹਾਂ ਆ ਰਿੜਕਣੇ ਆ ਗਏ ਨਾ ਜੀ।
ਆਹ ਨਹੀਂ ਵਗੈਰਾ ਜੀ ਚਾਲੂ ਕੀਤੀਆਂ ਸਾਡੀਆਂ ਇਹ।
ਨਹੀਂ ਠੀਕ ਹੈ ਜੀ, ਇਹ ਤਾਂ ਸਾਡੇ ਹੁਣ ਤੱਕ ਪਈਆਂ ਰਹੀਆਂ ਜੀ।
ਤੇ ਤੇ ਆਹ ਘਰ ਘਰ ਪਈਆਂ ਸੀ ਜੀ, ਲੋਕਾਂ ਨੇ ਬਚਾਤੀਆਂ।
ਹਾਂ ਹਾਂ, ਤੇ ਚੁੱਲ੍ਹਾ ਆਹ ਪਾਂਡੋ ਦਾ, ਅੰਗੀਠੀ।
ਹਾਂ, ਸਮੇਂ ਨੇ ਬਹੁਤ ਕੁਝ ਬਦਲਿਆ ਜੀ। ਆਹ ਅੰਗੀਠੀ ਪਈ ਆ ਜੀ, ਪਹਿਲਾਂ ਆਹ ਚੁੱਲ੍ਹਾ ਹੁੰਦਾ ਸੀ ਆਪਣੇ, ਧੂੰਆਂ ਚੁੱਲ੍ਹਾ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ,
ਹੈਂ, ਇਹ ਬੈਲੈਂਸ ਬਣਾਇਆ ਹੋਇਆ ਜੀ, ਬਾਬਾ ਪ੍ਰਤਾਪਾ ਕਹਿੰਦੇ ਇਹਨੂੰ।
ਤੇ ਆਹ ਕੀ ਚੀਜ਼ ਹੈ ਜੀ?
ਬਾਬਾ ਪ੍ਰਤਾਪਾ
ਹਾਂ ਹਾਂ, ਇਹ ਡਿੱਗਦਾ ਨਹੀਂ। ਹਾਂ ਹਾਂਜੀ ਹਾਂਜੀ ਹਾਂਜੀ, ਜਿਹਦੇ ਮਰਜ਼ੀ ਧਰ ਲਓ, ਲੱਕੜ ਦਾ ਇਹ।
ਐਂ ਘੁੰਮੀ ਜਾਂਦਾ ਹਵਾ 'ਚ। ਲਓ ਠੀਕ ਹੈ ਜੀ,
ਹਾਂ, ਇਹ ਸਿੱਧਾ ਵੀ ਹੋ ਜਾਊਗਾ ਹੁਣ ਥੋੜਾ ਸੈੱਟ ਕਰਨ ਵਾਲਾ।
ਇੱਥੋਂ ਖੜਾ ਹੋ ਜਾਣਾ ਆਪੇ।
ਹਾਂ
ਲੈ ਆ ਜਮੀ ਕਮਾਲ ਹੈ ਜੀ,
ਬੈਲੈਂਸ ਬਣਾਉਣ ਲਈ ਬੜਾ ਕਮਾਲ ਕਰਦਾ ਨੇ।
ਹਾਂਜੀ ਹਾਂਜੀ ਹਾਂਜੀ।
ਬਾਬਾ ਪ੍ਰਤਾਪਾ ਨਾ ਤੁਸੀਂ ਰੱਖਿਆ ਜੀ ਵੈਸੇ?
ਹਾਂ, ਨਹੀਂ ਇਹ ਪਹਿਲਾਂ ਤੋਂ ਹੀ ਇੱਕ ਨੈਟ ਤੇ ਦੇਖਿਆ ਸੀ ਮੈਂ।
ਅੱਛਾ ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਹਾਂਜੀ ਹਾਂਜੀ,
ਤੇ ਕੱਚ ਦੀਆਂ ਗੋਲੀਆਂ, ਇਹਨਾਂ ਨਾਲ ਹੀ ਬਹੁਤ ਖੇਡਦੇ ਰਹੇ ਆ ਨਿੱਕੇ ਹੁੰਦੇ।
ਹਾਂ, ਇਹ ਵੀ ਯਾਦ ਆਉਂਦੀ ਹੈ ਜੀ ਆਪਣੀ ਬਚਪਨ।
ਹਾਂ, ਆ ਖੁਰਚਣਾ ਜੀ।
ਆਹ ਤੌੜਾ ਪਿਆ ਇਹਦਾ, ਆਹ ਨਹਾਉਂਦੇ ਰਹੇ ਜੀ ਇੱਧਰ ਇੱਧਰ ਰੋਟੀਆਂ ਪਕਾਉਣੀਆਂ ਤੇ ਇੱਧਰ ਬਾਲਟੀ ਧਰ ਕੇ।
ਹਾਂ ਜੀ। ਅੱਛਾ ਜੀ। ਗਰਮ ਪਾਣੀ, ਦੋਵੇਂ ਕੰਮ ਇਕੱਠੇ, ਰੋਟੀ ਵੀ ਤੇ ਗਰਮ ਪਾਣੀ ਵੀ ਇਕੱਠਾ।
ਹਾਂ ਬਿਲਕੁਲ, ਆਹ ਨਲਕਾ ਵੀ ਗੇੜ ਲਓ ਜੀ, ਇਹ ਉਧਰੋਂ ਚਾਲੂ ਕੀਤਾ ਜੀ ਖੂਹ ਚੋਂ।
ਹਾਂ, ਤੇ ਆਹ ਨਲਕਾ ਵੀ ਚੱਲਦੀ ਹਾਲਤ 'ਚ। ਖੂਹ ਚੋਂ ਆਈ ਇਹ?
ਹਾਂ ਹਾਂ ਜੀ, ਚਾਲੂ ਕੀਤਾ ਵਾ ਜੀ।
ਲਓ ਜੀ, ਨਲਕਾ ਵੀ ਚੱਲਦੀ ਹਾਲਤ 'ਚ ਆ।
ਹਾਂਜੀ, ਇਹ ਹਾਰਾ ਜੀ ਜਿੱਥੇ ਦੁੱਧ ਕਾੜਦੇ ਹੁੰਦੇ ਸੀ, ਮਲਾਈਆਂ ਲਾਹ ਕੇ ਪੀਂਦੇ ਸੀ।
ਤੇ ਇੱਧਰ ਹਾਰਾ ਆ ਗਿਆ ਨਾ ਜੀ, ਦੁੱਧ ਕਾੜਦੇ। ਹਾਂ ਜੀ। ਚਵਾਰੇ 'ਚ ਵੀ ਹੈਗਾ ਸਮਾਨ ਜੀ?
ਹਾਂ ਜੀ, ਹੈਗੇ ਦੋ ਮੰਜੇ, ਜਾਓ ਤੁਸੀਂ
ਅੱਛਾ, ਆਇਓ।
ਹੁਣ ਕਿਹੜਾ ਕਰ ਰਹੇ ਹੋ, ਆਹ ਬੋਲ ਕੇ ਭਰ ਲਓ।
ਹਾਂ, ਇਹ ਕਰ। ਤੇ ਲਓ ਜੀ, ਆਪਾਂ ਚਵਾਰਾ ਵੀ ਦਿਖਾਉਣੇ ਆ, ਪੁਰਾਣੇ ਚਵਾਰੇ ਕਿਵੇਂ ਹੁੰਦੇ ਸੀ ਨਾ, ਜਮਾ ਸੇਮ ਉਵੇਂ ਬਣਾ ਰੱਖਿਆ ਸਰਪੰਚ ਸਾਹਿਬ ਨੇ ਤੇ ਬਹੁਤ ਸੋਹਣਾ ਲੱਗਿਆ ਮੈਨੂੰ ਸਾਨੂੰ ਤਾਂ। ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਵੇਂ ਲੱਗਿਆ। ਆਇਓ ਚਵਾਰੇ ਦੇ ਦਰਸ਼ਨ ਕਰਾਉਣੇ ਆ। ਬਿਲਕੁਲ ਹਵੇਲੀ ਟਾਈਪ ਫੀਲਿੰਗ ਆ ਰਹੀ ਹੈ। ਤੇ ਮੰਜੇ ਦੋ ਰੱਖੇ ਹੋਏ ਆ ਜੋੜ ਕੇ ਚਵਾਰੇ 'ਚ, ਤੇ ਪੱਖਾ ਵੀ ਲੱਗਿਆ ਹੋਇਆ, ਦਰਵਾਜ਼ੇ, ਛੱਤ ਵਗੈਰਾ ਉਵੇਂ ਇੱਕਰ ਪਾਈ ਹੋਈ ਹੈ ਪੁਰਾਣੀ।
ਤੇ ਮੰਜੇ ਵੀ ਪੂਰੇ ਜ਼ਬਰਦਸਤ ਆ, ਮਾੜਾ ਬੰਦਾ ਤਾਂ ਮੰਜਾ ਵੀ ਨਹੀਂ ਚੱਕ ਸਕਦਾ ਇਹ।
ਮਹਾਰਾਜਾ ਰਿਆਸਤ ਪਟਿਆਲਾ, ਅਸੀਂ ਵੀ ਕਦੇ ਹੁੰਦੇ ਸੀ ਮਹਾਰਾਜਾ ਭੁਪਿੰਦਰ ਸਿੰਘ। ਤੇ ਬਹੁਤ ਸੋਹਣਾ ਚਵਾਰਾ ਬਣਿਆ ਹੋਇਆ, ਲੁਕਿੰਗ ਦੇਖੋ ਆਪਾਂ ਹਨਾ, ਬਾਰੀਆਂ ਉਹੀ ਪੁਰਾਣੇ ਦੀਆਂ, ਪੁਰਾਣੀਆਂ ਚਵਾਰੇ ਦੀਆਂ। ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ। ਜੇ ਤੁਹਾਡੇ ਕੋਲ ਵੀ ਇਦਾਂ ਦਾ ਕੋਈ ਪੁਰਾਣਾ ਸਮਾਨ ਪਿਆ ਤਾਂ ਤੁਸੀਂ ਇੱਥੇ ਵਿਰਾਸਤ ਘਰ ਵਿੱਚ ਪਹੁੰਚਾ ਸਕਦੇ ਹੋ।
ਹਾਂ ਦੇ ਸਭ ਤੋਂ ਵਧੀਆ ਚੀਜ਼ ਹੈ।
ਤੇ ਆਹ ਚੀਜ਼ ਹੈ ਜਿਹੜੀ ਬਿਪਤਾ ਦਾ ਘਰ ਸੀਗੀ, ਖਾਸ ਕਰਕੇ ਮੇਰੇ ਹੁੰਦੇ, ਮੈਂ ਨਿੱਕੇ ਹੁੰਦੇ ਬਹੁਤ ਘੁਮਾਇਆ ਇਹਨੂੰ, ਤੇ ਚੈਨਲ ਨਹੀਂ ਫੜਦਾ ਸੀ। ਤੇ ਉਹ ਡਿਸ਼ ਦਾ ਟੋਕਰਾ ਆ ਗਿਆ ਤੇ ਇਹ ਐਂਟੀਨਾ ਆ ਗਿਆ, ਇਹਨੇ ਬਹੁਤ ਤੰਗ ਕੀਤਾ ਸਾਨੂੰ। ਕਦੇ ਇਹਦੀ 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 ਢਿੱਲੀ ਰਹਿੰਦੀ ਚੂਲ ਕੋਈ ਨਾ ਕੋਈ, ਕੋਈ ਤਾਰ ਆਪਾਂ ਬੰਨ੍ਹ ਦਿੰਦੇ ਉਦੋਂ।
ਇੱਕ ਬੰਦਾ ਥੱਲੇ ਹੀ ਰਹਿੰਦਾ ਸੀ ਆ।
ਤੇ ਕਿਹਨੇ ਕਿਹਨੇ ਹੁਣ ਤੱਕ ਅੰਟੀਨੇ ਘੁਮਾ ਘੁਮਾ ਟੀਵੀ ਸੈੱਟ ਕੀਤੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਐਂ ਕਰ ਦਿੰਦੇ ਸੀ, ਉਹ ਹੋ ਗਿਆ ਚੱਲ ਪਿਆ, ਹਟ ਜਾ ਹੁਣ ਜਾ, ਚੱਲਿਆ ਨਹੀਂ, ਐਂ ਕਰੀ ਜਾਂਦੇ।
ਤੇ ਕਿਵੇਂ ਲੱਗਿਆ ਵਿਰਾਸਤ ਘਰ ਹਨਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ।
ਇੱਕ ਉਧਰ ਵੀ ਲੱਗਿਆ ਐਂਟੀਨਾ।
ਉਹ ਛਤਰੀ ਆ, ਉਹ ਕੰਟੀਨਾ ਇੱਧਰ ਆ ਗਿਆ। ਹਾਂ ਠੀਕ ਹੈ ਜੀ, ਧੰਨਵਾਦ।
ਹਾਂ।
ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।